ਧੱਕੇ ਕਿੰਨੇ ਮਾਰੇ ਤੈਨੂੰ?
ਜਿਹੜੇ ਉਹ ਖੜੇ ਹੈਗੇ, ਮੈਂ ਉਹਨਾਂ ਨੂੰ ਆਖੀ ਨਾ, ਗੁਰੂ ਘਰ ਵਾਲੇ ਆਈ ਜਾਂਦੇ ਬੰਦੇ ਵੀ ਤੁਸੀਂ ਬੇਅਦਬੀ ਕਰੀ ਜਾਂਦੇ ਹੋ ਤੁਸੀਂ।
ਹਾਂ
ਉਹ ਕਹਿੰਦੇ ਕਿ ਤੂੰ ਪਾਸੇ ਹੋ ਜਾ।
ਹਾਂ, ਕੀਤਾ ਕੀ ਇਹਨਾਂ ਨੇ?
ਆਹ ਸਾਰੇ ਜਿੰਨੇ ਇੱਥੇ ਫਿਰਦੇ ਆ
ਹਾਂ, ਤੇ ਕੀਤਾ ਕੀ ਇਹਨਾਂ ਨੇ?
ਬੇਅਦਬੀ ਕਰੀ ਜਾਂਦੇ ਯਾਰ।
ਸਲੂਨ ਦੇ ਵਿੱਚ ਪ੍ਰਕਾਸ਼ ਕੀਤਾ ਇਹਨਾਂ ਨੇ,
ਮੈਨੂੰ ਫੋਨ ਆਇਆ ਮੁੰਡਿਆਂ ਦਾ,
ਹਾਂਜੀ, ਹਾਂ
ਸਲੂਨ ਦੇ ਵਿੱਚ ਪ੍ਰਕਾਸ਼ ਕੀਤਾ
ਸਲੂਨ ਦੇ ਵਿੱਚ ਗੁਰੂ ਮਹਾਰਾਜ ਪ੍ਰਕਾਸ਼ ਸੀਗੇ। ਮੈਂ ਇਹਨਾਂ ਨੂੰ ਆਖਿਆ ਤੁਸੀਂ ਗਲਤੀ ਕੀਤੀ।
ਨਾਈ ਦੀ ਦੁਕਾਨ।
ਹਾਂ।
ਉਹ ਤਾਂ ਇਹਨਾਂ ਨੇ ਬਾਬਾ ਜੀ ਨੇ ਆਖਿਆ, ਮੈਂ ਕਿਹਾ ਦੋ ਮਿੰਟ ਰੁਕ ਜਾਓ, ਗੁਰੂ ਗੁਰਦੁਆਰੇ ਬੰਦੇ ਆਈ ਜਾਂਦੇ ਆ।
ਇਹ ਮੁੰਡੇ ਦੇ ਇਹ ਕੱਲਾ ਸੀ, ਉਹ ਜ਼ਿਆਦੇ ਜਾਣੇ ਸੀ, ਇਹਦੇ ਗਲ ਪੈ ਰਹੇ ਸੀ।
ਮੈਂ ਕਿਹਾ ਉਹਨਾਂ ਨੇ ਫੋਨ ਕੀਤਾ, ਗਲ ਧੱਕੇ ਮੈਨੂੰ ਧੱਕੇ ਮਾਰਨ ਪਏ ਯਾਰ।
ਗਲ ਪੈ ਕੇ
ਆਓ ਫਿਰ ਉਹ ਖੜੇ ਇੱਥੇ ਖੜੇ ਸੀਗੇ ਦੋ ਤਿੰਨ ਜਣੇ। ਜੇ ਤਾਂ ਮੁੰਡੇ ਇੱਥੇ ਨਾ ਆਉਂਦੇ ਤਾਂ ਮੈਨੂੰ ਕੁੱਟ ਜਾਂਦੇ ਇਕੱਲੇ ਨੂੰ।
ਕਿਹੜਾ ਜੀ, ਕਿਹੜਾ ਪਤਾ ਨਹੀਂ ਕਿੱਧਰ।
ਇੱਥੇ ਹੁਣ ਭੱਜ ਗਿਆ, ਕਿੱਧਰ ਗਿਆ ਬਾਈ ਉਹ?
ਨਹੀਂ, ਇਹ ਕਿਉਂ ਬੰਦ ਕਰ ਗਏ? ਮੀਡੀਆ ਵਾਲੇ ਅਸੀਂ ਕਾਹਤੋਂ ਬੰਦ ਕਰ ਗਏ?
ਸੱਦ ਕੇ ਲਿਆ। ਉਹ ਖੜਾ, ਉਹ ਖੜਾ ਜਿਹੜਾ ਉਹ ਪਰਨੇ ਜਿਹੇ ਵਾਲਾ, ਮਾਰਨਾ ਨਹੀਂ ਕਿਸੇ ਨੇ ਵੀ ਉਹਦੇ। ਉਹ ਪਰਨਾ ਉਹ ਜਿਹੜਾ ਮਾਰ ਲਿਆ।
ਉਹ ਚੱਲ ਮਾਰਿਓ ਨਾ।
ਸਮਝਾਓ।
ਭਾਈ ਸਾਹਿਬ, ਇਹਨਾਂ ਨੂੰ ਕੋਈ ਇਹਨਾਂ ਦਾ ਹਾਂ ਪਤਾ ਹੋਣਾ ਵੀ ਇੱਥੇ ਇਹ ਨਹੀਂ ਕਰਨ ਦਾ ਪ੍ਰਕਾਸ਼, ਆਹੀ ਗੱਲ ਸੀ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ।
ਨਹੀਂ, ਤੁਸੀਂ ਤੁਸੀਂ ਕਿਹੜੇ ਗੁਰੂ ਗੁਰੂ ਘਰ ਤੋਂ?
ਉੱਥੇ ਜੀ ਡੇਰਾ ਸਾਹਿਬ ਆਪਣੇ ਆਪਣੇ ਕੌਣੀ ਗੁਰਦੁਆਰਾ ਜੀ, ਪੰਜ, ਹਾਂ ਪੰਜ ਗੁਰਦੁਆਰੇ ਜੀ।
ਹਾਂਜੀ, ਕੌਣੀ ਗੁਰਦੁਆਰੇ? ਨਹੀਂ, ਤੁਸੀਂ ਕੌਣੀ ਤੋਂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਏ ਹੋ, ਇੱਥੇ ਗੁਰਦੁਆਰਾ ਨਹੀਂ ਹੈਗਾ ਜੀ?
ਹਾਂ ਕੌ- ਕੌਣ ਹਾਂ ਜੀ, ਇੱਥੇ ਜੀ ਉਹ ਨਹੀਂ ਹੋਇਆ, ਅਸੀਂ ਕੌਣੀ ਤੋਂ ਜਾਣਾ, ਹੋਰ ਕੋਈ ਗੱਲ ਨਹੀਂ ਆ ਸੀ।
ਅੱਛਾ, ਇਹ ਤੁਹਾਡਾ ਸ਼ੁਭ ਨਾਮ ਕੀ? ਤੁਸੀਂ ਗ੍ਰੰਥੀ ਸਿੰਘ ਹੋ?
ਹਾਂ ਜੀ, ਅਮਰ ਜੀ
ਤੁਹਾਡਾ ਸ਼ੁਭ ਨਾਮ ਕੀ ਆ? ਅਮਰਜੀਤ ਸਿੰਘ। ਤੁਸੀਂ ਕੌਣੀ ਤੋਂ ਲੈ ਕੇ ਆਏ ਹੋ ਮਹਾਰਾਜ ਦਾ ਪ੍ਰਕਾਸ਼, ਤੇ ਇੱਥੇ ਕੰਮ ਕੀ ਸੀਗਾ?
ਕੰਮ ਪਰ ਇੱਥੇ ਇਹਨਾਂ ਨੇ ਆਦੀ ਮੂਰਤ ਕਰਨੀ, ਦੁਕਾਨ ਮੂਰਤ ਕਰ ਆਈ ਨਹੀਂ ਦੱਸਿਆ ਮੈਨੂੰ ਕਾਰਨ, ਅਹ ਮੂਰਤੀ ਵੀ ਲਿਖਿਆ ਮੇਰਾ ਵੀ ਮੂਰਤ ਕਰਨਾ ਹੈ ਦੁਕਾਨ
ਕਾਹਦੀ ਕਾਹਦਾ ਕੀਤਾ?
ਤੁਸੀਂ ਇਹ ਪੁੱਛਿਆ ਵੀ ਨਹੀਂ ਵੀ ਕਾਹਦਾ ਮਹੂਰਤ ਹੈ?
ਦਾ। ਨਹੀਂ ਆਈ ਨਹੀਂ ਜੀ, ਅਮੀ
ਨਹੀਂ, ਪੁੱਛਿਆ ਤਾਂ ਹੋਣਾ ਹੀ ਆ। ਤੁਸੀਂ ਜਾਂ
ਪੁੱਛੇ ਤੋਂ ਬਿਨਾਂ ਕਿਉਂ ਆ ਗਏ?
ਨਹੀਂ ਜੀ, ਇਹਨਾਂ ਨੇ ਮੂ- ਮੈਂ ਕਿ ਆਈ ਅਰਦਾਸ ਕੀਤੀ ਵੀ ਆਪਦੇ ਮੂਰਤ ਕੀਤਾ ਇਹਨਾਂ ਨੇ ਦੁਕਾਨ ਦਾ।
ਤੁਸੀਂ ਜਦੋਂ ਮੂਰਤ ਕਰਨ ਲੱਗੇ ਉਦੋਂ ਕੀ ਫਿਰ ਦੇਖਿਆ?
ਕਾਹਦਾ ਮੂਰਤ ਬਾਬਾ ਜੀ?
ਹੈ ਜੀ,
ਕਾ- ਕਿਹੜੇ ਕੰਮ ਦਾ ਮੂਰਤ?
ਨਹੀਂ, ਮੂਰਤ 'ਚ ਕੀ ਅਰਦਾਸ ਕੀ ਕੀਤੀ ਹੈ ਜੀ?
ਆਪਾਂ ਕਾਰਜ ਦੀ ਅਰਦਾਸ।
ਅਰਦਾਸ ਚਾਹੀ ਕੀਤਾ ਵੀ ਆਪਦੀ ਸਿੱਖਾਂ ਕਾਰਜ ਰਾਸ ਕਰਨੇ, ਇਹਨਾਂ ਨਵੀਂ ਦੁਕਾਨ ਦਾ ਮੂਰਤ ਕੀਤਾ।
ਦੁਕਾਨ ਕਾਹਦੀ ਸੀ ਬਾਬਾ ਜੀ?
ਬਈ ਮੈਨੂੰ ਤੇ ਪਤਾ ਨਹੀਂ, ਧਰਮੋ ਧਰਮ ਇਹਦੇ ਆਪਾਂ ਨੂੰ ਇਸ ਦੇ।
ਤੁਹਾਨੂੰ ਆਇਆਂ ਤੋਂ ਬਾਅਦ ਵੀ ਨਹੀਂ ਪਤਾ ਲੱਗਿਆ ਵੀ ਦੁਕਾਨ ਕਾਹਦੀ?
ਨਹੀਂ ਬਾਬਾ ਜੀ, ਜਿਸ ਤਰ੍ਹਾਂ ਮੰਨ ਲਓ ਜੀ ਕੋਈ ਵੀ ਦੁਕਾਨ ਆਪਾਂ
ਹੈ ਜੀ,
ਇੱਥੇ ਆਏ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ ਵੀ ਨਹੀਂ ਤੁਹਾਨੂੰ ਪਤਾ?
ਅਰਦਾਸ ਚ ਆਪਾਂ
ਹੱਲੇ ਵੀ ਨਹੀਂ ਤੁਹਾਨੂੰ ਪਤਾ?
ਨਹੀਂ ਉਹ ਤਾਂ ਮੈਨੂੰ ਫਿਰ ਤਾਂ ਮੈਨੂੰ ਦ- ਤੁਸੀਂ ਦੱਸ ਹੀ ਦਿੱਤਾ। ਕੋਈ ਨਹੀਂ, ਜਾਓ ਜੀ, ਕੋਈ ਨਹੀਂ,
ਨਹੀਂ, ਤੁਸੀਂ ਅਰਦਾਸ ਤੇ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਮੰਗਦੇ ਆ।
ਦੁਕਾਨ ਤਾਂ ਨਾ ਵਾਲ ਮੁੰਨਣ ਦੀ ਹੈ
ਦੂਜੇ ਪਾਸੇ ਤੁਸੀਂ ਕਹਿੰਦੇ ਵਾਲ ਮੁੰਨਾਂ ਦੇ।
ਗਲਤੀ ਹੋ ਗਈ, ਗਲਤੀ ਹੋ ਗਈ।
ਬਾਬਾ ਜੀ, ਵਾਲ ਮੁੰਨਣ ਦੀ ਦੁਕਾਨ ਖੋਲੀ ਹੈ, ਤੁਸੀਂ ਇਹ ਅਰਦਾਸ ਕੀਤੀ?
ਨਹੀਂ, ਤੁਸੀਂ ਇਹ ਗੱਲ ਮੰਨਦੇ ਹੋ ਕਿ ਤੁਸੀਂ ਇਹ ਕਿਵੇਂ ਕਹੋਗੇ ਕਿ ਵਾਲ ਮੁੰਨਣ ਦੀ ਸ਼ਕਤੀ ਬਖਸ਼ਿਓ?
ਜਾਓ ਜਾਓ, ਜਾ ਨਾ ਚੱਲ ਨਾ ਕਰਾਂਗੇ ਅਮਰ ਜੀ।
ਨਹੀਂ ਬਾਬਾ ਜੀ, ਤੁਸੀਂ ਅਰਦਾਸ,
ਜੇ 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 ਤੁਹਾਨੂੰ ਆਸ ਨੂੰ ਪਤਾ ਲੱਗ ਗਿਆ ਤੁਹਾਨੂੰ
ਨਹੀਂ, ਤੁਸੀਂ
ਬਾਬਾ ਜੀ ਦੇਖੋ, ਇੱਕ ਬੇਨਤੀ ਹੈ, ਇੱਕ ਬੇਨਤੀ ਹੈ।
ਇਸ ਕੰਮ ਚ ਨਹੀਂ
ਤੁਸੀਂ ਅਰਦਾਸ ਕੀਤੀ ਹੋਣੀ, ਤੁਸੀਂ ਤੁਸੀਂ ਬਜ਼ੁਰਗ ਹੋ ਉਮਰ ਦੇ ਵਿੱਚ, ਸਾਰੀ ਉਮਰ ਤੁਹਾਡੀ ਗ੍ਰੰਥੀ ਸਿੰਘ ਟੱਪ ਗਈ ਹੋਣੀ ਆ। ਤੁਸੀਂ ਕੀ ਅਰਦਾਸ ਕੀਤੀ ਵੀ ਇਹਨਾਂ ਨੂੰ ਵਾਲ ਮੁੰਨਣ ਦੀ ਹੋਰ ਬਲ ਬਖਸ਼ੋ ਮਹਾਰਾਜ?
ਇਹ ਨਾ ਧਰਮ ਇਹਦਾ ਇਹ ਮਾਲਕ ਤੇ ਗਿਆ ਪਰ ਨਾ
ਹੋਰ ਕੀ ਕੀਤੀ ਦੱਸੋ?
ਤੁਸੀਂ ਤਾਂ ਇਹ ਤਾਂ ਕਿਹਾ ਹੋਊਗਾ
ਨਹੀਂ ਬਾਬਾ ਜੀ, ਨਾਈ ਦੀ ਦੁਕਾਨ ਦੀ ਅਰਦਾਸ ਕਿਹੜੀ ਹੁੰਦੀ ਆ?
ਆਇਨਾ ਨਹੀਂ
ਬਰਕਤਾਂ ਪਾਇਓ ਕਾਰਜ 'ਚ।
ਤੁਸੀਂ ਇਹ ਕਿਹਾ ਹੋਊਗਾ ਵੀ ਮਹਾਰਾਜ ਕਿਰਪਾ ਕਰੋ ਹੋਰ ਲੋਕਾਂ ਦੇ ਵਾਲ ਮੁੰਨਣ ਇਹ। ਬਾਬਾ ਜੀ, ਤੁਸੀਂ ਪਹਿਲਾਂ ਪੁੱਛਿਆ, ਤੁਸੀਂ ਪੁੱਛਣਾ ਸੀ ਵੀ ਕਾਹਦੀ ਕਾਹਦੇ ਵਾਸਤੇ
ਨੇ ਆਦਾ ਆ ਬਚਨ ਦਾ
ਨਹੀਂ, ਤੁਸੀਂ ਬਰਕਤ, ਤੁਸੀਂ ਇਹ ਤਾਂ ਕਿਹਾ ਉਹਨਾਂ ਨਾਲ ਅੰਨ ਧਨ 'ਚ ਵਾਧਾ ਪਾਇਓ, ਉਹਦੇ ਕਮਾਈ 'ਚ ਵਾਧਾ
ਪ੍ਰੋਗਰਾਮ ਕੀਤਾ।
ਨਹੀਂ ਨਹੀਂ ਨਹੀਂ, ਇਹਨਾਂ ਦੇ ਇੰਨਾ ਜ਼ਰੂਰੀ ਹੈ ਵੀ ਦੁਕਾਨ ਦੇ ਆਪਣੀ ਨਵੀਂ ਮੂਰਤੀ ਦੇ ਦੁਕਾਨ
ਹੋਵੇ, ਕਾਮਯਾਬੀ ਬਖਸ਼ਿਓ, ਕਾਮਯਾਬੀ ਬਖਸ਼ਿਓ। ਨਹੀਂ, ਕਾਮਯਾਬੀ ਬਖਸ਼ਿਓ ਤਾਂ ਕਿਹਾ ਨਾ।
ਨਹੀਂ।
ਤੇ ਫਿਰ ਕੀ ਹੁਣ ਤੁਸੀਂ ਸਿੱਖੀ ਕਿੱਥੋਂ ਕਿ ਸਿੱਖੀ ਰਹਿ ਜੂਗੀ ਤੁਹਾਡੀ? ਕਿਹੜੀਆਂ ਗੱਲਾਂ ਕਰਦੇ ਹੋ ਬਾਬਾ ਜੀ ਤੁਸੀਂ?
ਵੇਖੋ ਜੀ, ਆ ਗਏ ਤੇ ਕਰ ਲਿਆ।
ਤੁਸੀਂ ਕਿੱਥੋਂ ਖੰਡੇ ਬਾਟੇ ਦਾ ਪੌਲ ਲਈ ਹੈ ਜੀ?
ਤੁਸੀਂ ਖੰਡੇ ਬਾਟੇ ਦੀ ਪੌਲ ਕਿਹੜੇ ਸਥਾਨ ਤੋਂ?
ਬਾਬਾ, ਕਿਹੜੇ ਸਥਾਨ ਤੋਂ ਆਪਣਾ ਸਰੂਪ ਮਹਾਰਾਜ ਦੇ ਕਿਹੜੇ ਸਥਾਨ ਤੋਂ ਲੈ ਕੇ ਆਏ ਹੋ?
ਇਹ ਜੇ ਆਪਣੇ ਗੁਰੂ ਸਰ ਗੁਰਦੁਆਰਾ ਹੈ, ਗੁਰੂ ਗੁਰੂ ਸਰ ਗੁਰਦੁਆਰਾ ਹੈ, ਗੁਰੂ ਗੁਰੂ ਸਾਰਾ ਗੁਰਦੁਆਰਾ ਕੌਣੀ ਚ।
ਹਾਂਜੀ, ਦੋਦੇ ਪਿੰਡ ਜਾਂ ਕਿੱਥੇ ਹੈ ਗੁਰਦੁਆਰਾ? ਕੌਣੀ ਦੇ ਵਿੱਚ ਗੁਰੂ ਸਰ ਗੁਰਦੁਆਰਾ।
ਤੁਸੀਂ ਖੰਡੇ ਬਾਟੇ ਦੀ ਪੌਲ ਕਿਹੜੀ ਸਥਾਨ ਤੋਂ ਲਈ ਹੈ ਜੀ?
ਹਾਂ, ਅਸੀਂ ਆਪ- ਆਪਣੇ ਬੁੱਢੇ ਦਲ ਦੇ ਆਪਣੇ ਅ, ਪਾਉ ਲਿਆ ਸੰਤਾਂ ਦਾ ਜੀ,
ਹਾਂਜੀ, ਨਹੀਂ, ਤੁਸੀਂ ਅੰਮ੍ਰਿਤਪਾਨ ਕਿੱਥੋਂ ਕੀਤਾ ਜੀ?
ਅੰਮ੍ਰਿਤਪਾਨ ਸੰਤਾਂ ਤੋਂ ਕੀਤਾ, ਬਾਬੇ ਆਪਣੇ ਗਿਆਨਦਾਸ ਦੋ ਧਿਆਨਦਾਸ।
ਕਿਹੜੇ ਸੰਤਾਂ ਤੋਂ ਜੀ? ਨਹੀਂ, ਪੰਜ ਪੰਜ ਪਿਆਰਿਆਂ ਦੀ ਹਜ਼ੂਰੀ ਚ ਕੀਤਾ ਜਾਂ ਨਹੀਂ?
ਨਹੀਂ ਜੀ, ਅਸੀਂ ਨਾ ਪਾਉ ਸਕਦੇ ਸਾਡੇ ਜੀ।
ਅੱਛਾ,
ਹਾਂ, ਸੰਤਾਂ ਦੇ ਧਿਆਨ ਦੇ ਦੋਦੇ ਨਹੀਂ ਆਪਣੇ ਧਿਆਨਦਾਸ,
ਦੋ ਡੇਰੇ ਨਾਲ ਸੰਬੰਧਿਤ ਆ, ਡੇਰੇ ਦੋ ਡੇਰੇ ਜਿਹੜਾ ਧਿਆਨ ਦਾ ਸਾਡੇ ਨਾਲ।
ਧਿਆਨਦਾਸ ਜੀ, ਧਿਆਨਦਾਸ ਨਹੀਂ ਦੋਦੇ।
ਹੂੰ ਚਲੋ ਬਾਬਾ ਜੀ, ਚਲੋ ਤੁਸੀਂ ਡੇਰੇ ਨਾਲ ਸੰਬੰਧਿਤ ਹੋ, ਸੰਗਤ, ਮੇਰੀ ਗੱਲ ਸੁਣੋ ਇੱਕ ਮਿੰਟ ਜੀ, ਉੱਥੇ ਸੰਗਤ ਜੁੜੀ ਵੀ ਹੈ, ਠੀਕ ਹੈ, ਕੋਈ ਗੱਲ ਨਹੀਂ, ਪਰ ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਇੱਕ ਨਾਈ ਦੀ, ਮੇਰੀ ਬੇਨਤੀ ਸੁਣੋ ਬਾਬਾ ਜੀ, ਤੁਸੀਂ ਨਾਈ ਦੀ ਦੁਕਾਨ ਦਾ ਮੂਰਤ ਕਰ ਰਹੇ ਹੋ, ਤੁਸੀਂ ਅਰਦਾਸ ਕੀ ਕੀਤੀ ਵੀ ਮਹਾਰਾਜ ਇਹਨਾਂ ਨੂੰ ਬਲ ਬਖਸ਼ੋ, ਹੋਰ ਲੋਕਾਂ ਦੇ ਵਾਲ ਮੁੰਨੋ ਨਹੀਂ, ਇਹ ਤਾਂ ਕੰਮ ਨਾ ਕਰੋ।
ਹਾਂਜੀ, ਤਾਂ ਸਾਤਾਂ ਜੀ ਕੋਈ ਹਾਂ ਨਹੀਂ, ਚੱਲ ਵੇਖੋ ਜੀ, ਇਹ ਗਾਂ ਨੂੰ ਜੇ ਅਸੀਂ ਚੀਜ਼ ਤਾਂ ਆਵਾਂਗੇ, ਠੀਕ ਆ ਜੀ ਸਾਨੂੰ। ਹਾਂਜੀ, ਆ ਬਾਲ ਨਹੀਂ, ਬਾਲ ਦੀ ਗੱਲ ਨਹੀਂ ਕਰਨੀ
ਹੋਰ
ਮਹਾਰਾਜ ਲੈ ਕੇ ਚੱਲ ਗਏ ਸਾ ਪੂਰੀ ਸਰਦਾ ਭਾਵਨਾ ਨਾਲ।
ਇਹਨੂੰ ਮਹਾਰਾਜ ਗੁਰਦਾਰੇ ਤੋਂ ਲੈ ਕੇ
ਨਹੀਂ, ਮਹਾਰਾਜ ਦਾ ਲੈ ਕੇ ਚੱਲੋ, ਕੋਈ ਚੱਕਰ ਨਹੀਂ। ਜੇ ਕਮੇਟੀ ਵਾਲੇ ਆਉਂਦੇ ਪਏ, ਪੰਜ ਮਿੰਟ ਸਤਿਕਾਰ ਕਰ।
ਕਮੇਟੀ ਵਾਲੇ ਕਮੇਟੀ ਵਾਲੇ ਆਉਂਦੇ ਆ ਜੀ, ਸ਼੍ਰੋਮਣੀ ਕਮੇਟੀ ਵਾਲੇ, ਉਹ ਲੈ ਆਉਣਗੇ ਆਪੇ।
ਇਹਨਾਂ ਨੂੰ ਲੈ ਕੇ ਜਾਣ ਇੱਥੇ ਨਾ ਆਪਾਂ।
ਸ਼੍ਰੋਮਣੀ ਕਮੇਟੀ ਵਾਲੇ ਆਉਂਦੇ ਜੀ, ਉਹ
ਹਾਂ,
ਨਹੀਂ ਨਹੀਂ, ਉਹ
ਲੈ ਆਉਣਗੇ।
ਨਹੀਂ ਕਰ।
ਆਉਂਦੇ ਆ, ਆਪਾਂ ਇਹਨਾਂ ਨੂੰ ਠਾਲਾਂਗੇ। ਮਹਾਰਾਜ ਦਾ ਸਰੂਪ ਤਾਂ ਲੈ ਕੇ ਜਾਣ
ਹਾਂ, ਦੇਖੋ ਜੀ, ਆ
ਨਹੀਂ ਨਹੀਂ, ਆਪਾਂ ਤਾਂ ਨਹੀਂ ਰੋਕਿਆ ਇਹਨਾਂ ਨੂੰ ਮਹਾਰਾਜ।
ਆਪਾਂ
ਜਾਓ।
ਨਹੀਂ ਕਿ ਵਾਪਸ ਲੈ ਜਾਓ।
ਆਪਾਂ ਅੰਦਰ ਰੱਖੋਗੇ ਕਿਤੇ ਮਹਾਰਾਜ?
ਨਹੀਂ ਨਹੀਂ ਨਹੀਂ, ਆਸਣ ਤੇ ਜਾਣ ਦਿਓ।
ਗੁਰੂ ਘਰ ਲੈ ਕੇ ਜਾਓ, ਗੁਰੂ ਘਰ ਦਰਬਾਰ।
ਦਿਲ ਜਾਣ ਵਾਲੀ ਨਹੀਂ ਹੈਗੀ ਗੀ ਇਹ।
ਬਾਬਾ ਜੀ, ਇਹ ਕਮੇਟੀ ਵਾਲੇ ਆ, ਸ਼੍ਰੋਮਣੀ
ਤੁਹਾਨੂੰ ਵੀਹ ਮਿੰਟ
ਬਾਬਾ ਜੀ, ਜਿਹੜੀ ਸੰਗਤ ਆ ਬਾਬਾ
ਕਮੇਟੀ ਦੇ ਮੈਨੇਜਰ ਆ।
ਤੁਹਾਨੂੰ ਵੀਹ ਮਿੰਟ ਹੋ ਗਏ, ਤੁਹਾਡੇ ਤੋਂ ਪੰਜ ਬੰਦੇ ਨਹੀਂ ਇਕੱਠੇ ਹੋਏ।
ਜੀ, ਇੱਕ ਮਿੰਟ ਬਾਬਾ ਜੀ, ਬਾਬਾ ਜੀ, ਜਿਹੜਾ ਸੰਗਤ ਇੰਨੀ ਬੈਠੀ ਆ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਸੰਗਤ ਸੰਗਤ ਇੰਨੀ ਬੈਠੀ ਆ, ਸੰਗਤ ਚਾਹੁੰਦੀ ਆ ਗੁਰਦੁਆਰਾ ਸਾਹਿਬ ਜਾਵੇ, ਗੁਰਦੁਆਰਾ ਸਾਹਿਬ ਜਾਣ ਦਿਓ ਜੀ।
ਬਾਬਾ ਜੀ, ਨਾਲ ਜਾ ਸਕਦੇ ਆ ਤੁਸੀਂ, ਤਰਨਤਾਰਨ ਸਾਹਿਬ ਲੈ ਕੇ ਚੱਲੇ ਹੋ ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਚੱਲੇ ਆ।
ਤੁਸੀਂ ਰੋਕੋ ਨਾ, ਵਿੱਚ ਨਾ ਵਿਘਨ ਪਾਓ ਜੀ।
ਤੁਸੀਂ ਦੱਸੋ, ਤੁਸੀਂ ਇਲਾਕੇ ਦੇ ਹੋ, ਕੋਈ ਬੰਦਾ ਦੱਸ ਦੇ ਘੱਟੋ ਘੱਟ ਤਰੀਕਾ ਠੀਕ ਹੈ ਸਰੂਪ ਲਿਜਾਣ ਦਾ?
ਨਹੀਂ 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 ਬਾਬੇ ਨੂੰ ਸਾਈਡ ਤੇ ਬਾਬਾ ਜੀ।
ਇਹ ਕੋਈ ਸਰੂਪ ਲਿਜਾਣ ਦਾ ਤਰੀਕਾ?
ਹਾਂ, ਨਹੀਂ, ਗਲਤ ਹੈ, ਗਲਤ ਹੈ, ਗਲਤ ਹੈ, ਤਰੀਕਾ ਗਲਤ ਹੈ, ਗਲਤ ਹੈ, ਗਲਤ।
ਕੋਈ ਸਬਜ਼ੀ ਵੀ ਨਹੀਂ ਵੇਚਦਾ ਇਸ ਤਰ੍ਹਾਂ ਦਾ, ਠੋਸ ਦਾ ਲਿਬੜਾ ਕੋਈ ਆਪਾਂ ਕਿਸੇ ਗੁਰੂ ਪੀਰ ਦੀ।
ਬਾਬਾ ਜੀ, ਗੁਰਦੁਆਰਾ ਸਾਹਿਬ ਜਾਣ ਦਿਓ ਜੀ।
ਬਾਬਾ ਜੀ, ਤੁਸੀਂ ਉੱਪਰ ਹੋ ਜਾਓ ਬਾਲੀ ਅਰਦਾਸ
ਆ
ਸੁੱਖਾ ਹੀ ਆ, ਸੁੱਖਾ ਮਹੰਤ
ਕਰ
ਆ ਆ ਸੁੱਚੇ ਕਰ
ਆ,
ਬਣਾਉਣਗੇ ਨਾ ਮੇਰ ਸਾਹਿਬ ਨੂੰ।
ਲਓ,
ਸੁੱਖਾ
ਮੈਂ ਕਰ
ਹੱਥ ਕਰ ਲਓ।
ਮਹੰਤ ਆ।
ਨਹੀਂ ਕਰਕੇ ਆਇਆ ਆ ਵੀ ਨਾਲ ਜਾਲ ਲੈ ਕੇ ਉਹ ਗਈ।
ਆ ਆ ਆ ਗੋਹਾ ਲੱਗ ਜਾਂਦਾ, ਨਾਲ ਲੱਗ ਜਾਂਦਾ ਨਾ ਪਾਇਆ।
ਇਹ ਸਾਰੀ ਨੂੰ ਗੋਆ ਲੱਗਿਆ ਜੀ।
ਇਹ ਸਾਰਾ ਹੀ ਅਸਲ ਵਿੱਚ ਇਹ ਪਸ਼ੂਆਂ ਵਾਲਾ ਆਇਆ, ਉਵੇਂ ਹੀ ਲਈ ਫਿਰਦੇ।
ਤੁਸੀਂ ਤਾਂ ਐ ਜਿਵੇਂ ਕਿਤੇ ਮੱਝਾਂ ਗਾਵਾਂ ਲੱਦਣੀਆਂ, ਐ ਲੱਦੀ ਫਿਰਦੇ ਸਰੂਪ ਨੂੰ।
ਚਲ ਆਜੋ, ਆਜੋ ਥੱਲੇ ਆਜੋ, ਆਜੋ ਥੱਲੇ ਆਜੋ। ਆ ਮੈਨੂੰ ਹੱਥ ਲਾਓ।
ਥੱਲੇ ਆ ਜਾਓ ਵੀਰ।
ਲਿਬੜਾ ਤਾਂ ਹੀ ਆ ਜੇ ਮੱਝਾਂ ਥੱਲੇ ਨਹੀਂ
ਫਿਰ ਉਹਨਾਂ ਕੋਲ ਉੱਥੇ ਦਸ ਕਾਰਾਂ ਖਲੋਤੀਆਂ, ਬੰਦਿਆਂ ਨੂੰ ਡਰ ਹੀ ਨਹੀਂ ਰਿਹਾ ਪਰਮਾਤਮਾ ਦਾ ਕੋਈ।
ਕਣਕ ਦੇ ਦੋ।
ਹਜੇ ਕਹਿੰਦੇ ਕਿ ਦੇਣਾ ਨਹੀਂ ਮਾਰਕਾ, ਕਿ ਧੱਕਾ ਕਰਦੇ, ਹੋਰ ਕੀ ਕਰਦੇ ਤੁਸੀਂ?
ਉੱਤੋਂ ਬਾਈ ਪਰਮਾਤਮਾ ਦਾ ਡਰ ਤਾਂ ਦੂਰ ਦੀ ਗੱਲ ਆ, ਉੱਤੋਂ ਬਦਮਾਸ਼ੀ ਕਰਦਾ ਜਿਵੇਂ ਕੋਈ ਬਹੁਤ ਤਗੜੇ ਹੁੰਦੇ ਆ।
ਵੀਹ ਮਿੰਟ ਹੋ ਗਏ, ਪੰਜ ਬੰਦੇ ਨਹੀਂ ਆਏ ਕੋਲੇ ਬਾਬੇ ਦੇ।
ਭਾ ਜਦੋਂ ਤੁਸੀਂ ਆਏ ਹੋ ਤਾਂ ਭੱਜ ਗਏ ਉਹ ਜਿਹੜੇ।
ਪਹਿਲਾਂ ਬਾਈ ਇਕੱਲੇ ਨੂੰ ਪਹਿਲਾਂ ਕੋਈ ਇਕੱਲੇ ਨੂੰ ਘੇਰੀ ਬੈਠੇ ਸੀ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਚੌਰ ਸਾਹਿਬ ਲੈ ਲਓ,
ਉਹ ਚੌਲ ਦੇ ਦੇ
ਵਾਹਿਗੁਰੂ। ਚੌਰ ਸਾਹਿਬ ਲਾਓ ਜੀ ਉਹਨਾਂ ਤੋਂ।
ਬਾਈ, ਚੌਰ ਸਾਹਿਬ ਲਓ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ, ਸਤਨਾਮ।
ਚੱਕਿਆ ਜੀ। ਤਰਨਤਾਰਨ ਸਾਹਿਬ ਜੀ, ਤਰਨਤਾਰਨ ਨਾਲ ਜਾਣਾ ਤਾਂ ਪਿੱਛੇ ਖੜ ਕੇ ਚਲੇ ਜਾਓ। ਨਾਲ ਜਾਣਾ
ਗੱਡੀ ਲੈ, ਗੱਡੀ ਲੈ ਕੇ ਜਾਣਾ ਤੇ ਉਹਨਾਂ ਮੰਨਦਾ।
ਨਹੀਂ, ਨਹੀਂ, ਪਿੱਛੇ ਖੜਨਾ ਤਾਂ ਖੜ ਜਾਓ ਮਹਾਰਾਜ ਨਾਲ, ਕੋਈ ਗੱਲ ਨਹੀਂ।
ਪੂਰਾ ਸਾਰਾ ਕੁਝ ਇਹ ਵੀ ਗੁਰੂ ਦਾ ਪੂਰਾ
ਆ ਨੰਬਰ ਨੋਟ ਕਰੋ ਗੱਡੀ ਦਾ।
ਨੰਬਰ ਨੂੰ
ਤੂੰ ਜਾਵੜਾ ਇਹਨਾਂ ਨਾਲ ਹੀ, ਤੂੰ ਜਾਵੜਾ ਇਹਨਾਂ ਨਾਲ।
ਚਲੋ ਤੋਰੋ ਵੀ ਓਏ, ਚੱਲ ਬਾਬਾ ਦੋ ਮੈਂ ਆਪੇ ਲੈ ਆਉਂਗਾ। ਉਹ ਜ਼ੋਰ ਲਾ ਹੁਣ।
ਉਸ ਦਾ ਲਿਬੜਿਆ ਛੋਟਾ ਸਰੂਪ ਰੱਖੀ ਬੈਠੇ ਤੁਸੀਂ ਯਾਰ ਸਿੱਖਾਂ ਦੇ।
ਸੋਹਣੇ, ਪਤਾ ਕੀ ਗੱਲ ਆ, ਸਾਡਾ ਤੁਹਾਡੇ ਨਾਲ ਕੋਈ ਵਿਰੋਧ ਨਹੀਂਗਾ,
ਤੁਸੀਂ ਅੱਛਾ ਅਗਲੀ ਗੱਲ ਤੁਸੀਂ ਦੇਖੋ, ਨਹੀਂ ਮੇਰੀ ਗੱਲ ਤੁਸੀਂ ਮੈਨੂੰ ਪਤਾ ਤੁਸੀਂ ਤੁਸੀਂ ਪਿਆਰ ਨਾਲ ਸਰੂਪ ਤੁਸੀਂ ਪਿਆਰ ਨਾਲ ਸਰੂਪ ਲਿਆਂਦਾ ਹੋਊਗਾ ਵੀ ਪਰ ਪਰ ਪਤਾ ਕੀ ਗ੍ਰੰਥੀ ਦੀ ਗਲਤੀ, ਉਹਨੇ ਤੁਹਾਨੂੰ ਦੱਸਣਾ ਸੀ ਵੀ ਕਾਕੇ
ਸਾਡੀਆਂ ਭਾਵਨਾਵਾਂ 'ਚ ਨਹੀਂ ਫਰਕ ਹੈਗਾਗਾ, ਪਰ ਗਲਤੀ ਗ੍ਰੰਥੀ ਕੀ ਆ।
ਹਾਂ ਜੇ ਉਹ ਸਾਨੂੰ ਕਹਿੰਦੇ
ਤੁਹਾਡਾ ਆਹ ਕੰਮ ਆ, ਕਹਿੰਦਾ ਆਪਾਂ ਐ ਨਹੀਂ ਕੰਮ ਐ ਕਰਨਾ।
ਇੱਥੇ ਮੰਨ ਲੈ ਯਾਰ, ਮੈਂ ਮੇਰੀ ਗੱਲ ਸੁਣ, ਇਹਦਾ ਇਸ਼ੂ ਵਧੀਆ ਹੈਗਾ, ਤੁਹਾਡਾ ਮਾਲਕ ਆਇਆ ਅੰਦਰ।
ਜਿਵੇਂ ਉਹ ਕਹਿ ਰਿਹਾ ਸੀ ਉਵੇਂ ਕਰ ਰਹੇ।
ਠੀਕ ਆ, ਹੁਣ ਫੇਰ ਅਗਲੀ ਗੱਲ, ਹਰੇਕ ਕੋਲੇ ਮਾੜੀ ਮੋਟੀ ਪਰਮਾਤਮਾ ਨੇ ਗੱਡੀ ਦਿੱਤੀ,
ਹਾਂਜੀ ਹਾਂਜੀ ਹਾਂਜੀ।
ਆ ਲਾ
ਆਪਾਂ ਸਰੂਪ ਬੱਚੇ ਮਹਾਰਾਜ ਦੇ ਲੈ ਕੇ ਜਾਂਦੇ ਆ,
ਪਰ ਨਹੀਂ ਸਰ, ਸਾਡੇ ਕੋਲ
ਨਹੀਂ ਤੁਹਾਡਾ ਤੁਹਾਡਾ ਹੁਣ ਦੂਜਾ ਕਿੱਥੇ ਆ ਆਪਣਾ ਮਾਲਕ?
ਸਾਫ ਸੁਥਰੀ ਥਾਂ ਤੇ ਜਾਂਦੇ ਆ।
ਮਾਲਕ ਬੁਲਾਇਓ ਮਾੜਾ ਜਿਹਾ, ਕੁਛ ਨਹੀਂ ਹੁੰਦਾ, ਅਸੀਂ ਅੰਦਰ ਆ ਕੇ ਮਿਲ ਲੈਨੇ ਆ, ਜੇ ਹੈਗਾ ਤਾਂ ਅੰਦਰ ਆ ਕੇ ਮਿਲ ਲੈਨੇ ਆ।
ਉਹ ਉਧਰ ਮਗਰ ਹੀ ਹੈ। ਐਂ ਤਾਂ ਕੁਛ ਨਹੀਂ ਹੁੰਦਾ ਜੀ, ਐਂ ਤਾਂ ਕੋਈ ਚੱਕਰ ਨਹੀਂ। ਵੇਖੇ
ਨਹੀਂ ਵੀਰੇ, ਪਤਾ ਹੀ ਗੱਲ ਆ, ਅਸੀਂ ਤੁਹਾਡਾ ਕਸੂਰ ਨਹੀਂ ਮੰਨਦੇ ਇੱਥੇ ਜ਼ਿਆਦਾ, ਉਹ ਲ- ਲੱਗਦਾ ਹੀ ਨਹੀਂਗਾ।
ਆ ਨੰਬਰ ਲਾਇਆ ਸੀ ਤੁਸੀਂ? ਬਾਈ ਆਇਆ ਨਹੀਂ ਸੀ, ਉਹ ਨਹੀਂ ਆਇਆ ਸੀਗਾ
ਨੰਬਰ ਤਾਂ ਬੰਦ ਬੰਦ
ਇਹ ਨੰਬਰ ਉਸੇ ਕੋਲ ਹੀ ਹੈ ਜੀ।
ਉਦੋਂ ਕੋਈ ਹੈ ਨਹੀਂ, ਉਹ ਹੈ ਨਹੀਂ ਗਈ, ਮਗਰ ਉਧਰ ਜਾ ਵੜੇ ਸੀਗੇ ਉਦੋਂ।
ਤੁਸੀਂ ਇੱਕ ਚੀਜ਼ ਇਹ ਵੇਖਣੀ ਸੀ, ਤੁਸੀਂ ਬੜੇ ਸਤਿਕਾਰ ਨਾਲ ਲੈ ਕੇ ਆਏ ਹੋਗੇ, ਤੁਹਾਡੀ ਸ਼ਰਧਾ ਹੀ ਸਹੀ, ਕੋਈ ਸ਼ੱਕ ਨਹੀਂ ਕਰਦੇ, ਪਰ ਜਦੋਂ ਉੱਥੇ ਮਾੜੀ ਜੀ ਭੀੜ ਪਈ ਤੇ ਤੁਸੀਂ ਸਾਰੇ ਛੱਡ ਕੇ ਭੱਜ ਗਏ ਯਾਰ।
ਨਹੀਂ
ਪੰਜ ਬੰਦੇ ਵੀ ਨਹੀਂ ਸੀ ਮਾਰੇ ਸਰੂਪ ਕੋਲੇ, ਐ ਤਾਂ ਤੁਹਾਨੂੰ ਬਾਬਾ ਬਾਜਾ ਮਾਰਦਾ ਰਿਹਾ, ਤੁਸੀਂ ਫਿਰ ਵੀ ਨਾ ਆਏ।
ਕੋਈ ਤਾਂ ਤੁਹਾਡਾ, ਚੱਲ ਤੁਸੀਂ ਜਵਾਕ ਹੋ, ਮੰਨ ਲਓ ਤੁਹਾਡੇ ਨਾਲ ਕੋਈ ਤਾਂ ਸਿਆਣਾ ਹੋਊਗਾ ਹੀ।
ਚਲੋ ਉਹ ਤਾਂ ਇਹ ਮਤਲਬ ਕਿ
ਚਲੋ ਗਲਤੀ ਮੰਨਦੇ, ਅੱਗੇ ਤੋਂ ਧਿਆਨ ਰੱਖਾਂਗੇ ਜੀ, ਕੋਈ ਗੱਲ ਨਹੀਂ, ਗਲਤੀ ਹੋ ਗਈ ਸਾਡੇ ਤੋਂ।
ਪਤਾ ਕੀ ਹੈ ਵੀਰੇ, ਇੱਕ ਸਭ ਤੋਂ ਤੁਸੀਂ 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 ਪ੍ਰਮਾਤਮਾ ਦਾ ਸਰੂਪ ਮਹਾਰਾਜ ਦਾ ਸਤਿਕਾਰ ਨਾਲ ਲੈ ਕੇ ਆਏ ਹੋ, ਪਰ ਤੌਰ ਤਰੀਕਾ ਹੁੰਦਾ ਕੋਈ।
ਉਹ ਨਹੀਂ ਨਹੀਂ, ਕੋਈ ਨਾ, ਅਸੀਂ ਗਲਤੀ ਮੰਨਦੇ ਆ ਫਿਰ ਵੀ ਬਾਈ, ਚੱਲ ਕੋਈ ਨਹੀਂ ਯਾਰ, ਹਨਾ, ਚੱਲ ਸਾਡੇ ਤੋਂ ਗਲਤੀ ਹੋ ਗਈ ਨਾ ਯਾਰ।
ਚਲੋ ਕੋਈ ਨਹੀਂ, ਆਪਾਂ ਮਾਲਕ ਨਾਲ ਬਾਕੀ ਦੀ ਗੱਲ ਕਰਾਂਗੇ, ਕੋਈ ਮਾਲਕ ਨਾਲ ਕਰੋ।
ਮੈਨੂੰ ਇਹਨੇ ਤੂੰ ਫੇਰ ਵੀ ਕਰਦਾ।
ਨਹੀਂ, ਮੈਂ ਕਿਹਾ ਮਹਾਰਾਜ ਦੀ ਆਪਾਂ ਨਾ ਸਤਿਕਾਰ ਆ, ਉਹ ਸਾਡੇ ਤਾਂ ਗੁਰੂ ਆ ਉਹ,
ਆਹੋ ਅੰਕਲ, ਮੈਨੂੰ ਇਹਨਾਂ
ਹਾਂ
ਤੁਸੀਂ ਨਾ
ਦੇਖੋ
ਨੇ ਕਿਹਾ ਸੀ
ਰੋਕੋ।
ਪਟਵਾਰੀ ਸਾਹਿਬ, ਦੇਖੋ ਇਹ ਤੁਹਾਨੂੰ ਵੀ ਪਤਾ ਵੀ
ਵੀ ਗੱਡੀ ਜਾਣ ਨਹੀਂ ਦੇਣੀ, ਰੋਕ ਕੇ ਰੱਖੋ। ਮੈਨੂੰ ਫੋਨ ਕੀਤਾ ਸੀ ਇਹਨਾਂ ਨੇ। ਮੈਂ ਤੁਹਾਨੂੰ ਤਾਂਹੀਓ ਆਖੀ ਜਾਂਦਾ ਵੀ ਤੁਹਾਨੂੰ ਨਹੀਂ ਪਤਾ ਇਹ ਗੱਲ ਦਾ ਸਾਰੀ ਦਾ।
ਨਹੀਂ, ਇੱਕ ਇਸ ਇੱਕ ਉਸ ਤੋਂ ਵੱਡੀ ਗੱਲ, ਚਲੋ ਤੁਸੀਂ ਵੀ ਮੇਰੇ ਖਿਆਲ ਸਿੱਖ ਪਰਿਵਾਰ 'ਚ ਹੀ ਹੋਵੋਗੇ, ਦਸਤਾਰ ਹਾਂਜੀ ਨਾ, ਆਪਣੇ ਸਾਰਿਆਂ ਦੇ ਸੱਚੇ ਪਾਤਸ਼ਾਹ ਗੁਰੂ ਆ।
ਨਹੀਂ ਸਰ, ਸਾਨੂੰ ਨਹੀਂ ਨਾ ਪਤਾ। ਹਾਂ, ਸਾਡੇ ਤਾਂ ਗੁਰੂ ਹੈ ਸਾਡੇ ਤਾਂ।
ਟੈਂਪੂ ਦੇ ਵਿੱਚ ਮਨ ਮਨ ਪੱਕਾ ਗੋਹਾ ਲੱਗਿਆ ਜੀ।
ਪਰ ਨਾ ਹੀ ਤੁਹਾਨੂੰ ਪਤਾ ਛੋਟੇ ਹਾਥੀ 'ਚ ਫੋਸ ਦਾ ਲਿਬੜਿਆ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਐਂ ਤਾਂ ਨਹੀਂ ਲੈ ਜਾਣਾ ਚਾਹੀਦਾ ਨਾ ਫੇਰ, ਹਨਾ?
ਸਤਿਕਾਰ ਤਾਂ ਚਾਹੀਦਾ ਕਰ ਉਹਨੂੰ ਚਾਹੀਦਾ ਜਿਹੜਾ ਬੰਦਾ ਲੈ ਕੇ ਆ, ਜਿਹੜਾ ਬੰਦਾ ਜਿਹੜਾ ਗ੍ਰੰਥੀ ਆ ਉਹਨੂੰ ਨਹੀਂ ਪਤਾ ਸਾਡੇ ਅਸੀਂ ਕੀ ਡਿਊ ਰਿਸਪੈਕਟ ਦੇਣਾ ਸੀ।
ਹਾਂ ਨਹੀਂ ਤਾਂ ਹਾਂ ਹਾਂ ਨਹੀਂ, ਗ੍ਰੰਥੀ ਨੂੰ ਤਾਂ ਅਸੀਂ ਕਿਹਾ ਹੀ ਹੈ ਤਾਂ ਮੌਕੇ ਤੇ ਕਈ ਰੀ ਹੁਣ ਚਲੋ ਤੁਹਾਡੀ ਤਾਂ ਦੁਕਾਨ ਤੁਸੀਂ ਚੜਾਉਣੀ ਏ, ਕੋਈ ਇਤਰਾਜ਼ ਨਹੀਂ, ਜਿਹਨੂੰ ਮਰਜ਼ੀ ਕਾਰੋਬਾਰ ਆ ਤੁਹਾਡਾ ਦਾ, ਪਰ ਜਦੋਂ ਮੁੰਡੇ ਨੇ ਰੋਕਿਆ ਤੁਹਾਡਾ ਇਹ ਨਕਲ ਤੁਸੀਂ ਕਹਿੰਦੇ ਵੀ ਹਾਂ ਕਾਕੇ ਆਹ ਤੇਰੀ ਗੱਲ ਠੀਕ ਆ, ਪਰ
ਮੈਂ ਨਾ ਗੁਰੂ ਸਾਹਿਬ ਦੀ, ਮੈਂ ਕਿਹਾ ਮੇਰਾ ਸਾਡੇ ਸਾਡੇ ਨਾਲ ਗੁਰੂ ਬੈਠੇ ਆ ਇਹਦੇ ਚ ਤੇ ਇਹ ਆਪਾਂ ਨਾ ਨਾ ਰੋਕੀਏ ਇਹਨੂੰ, ਮਤਲਬ ਹੋਰ ਨਹੀਂ ਸਾਡੀ ਮਨਸ਼ਾ ਇਹ ਨਹੀਂ ਸੀ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਨਹੀਂ ਪਤਾ ਕੀ ਉਹਨੇ ਗੰਦੇ ਆਪਾਂ ਬਜ਼ੁਰਗ ਨੂੰ ਨਹੀਂ ਭਾਉਂਦੇ ਲਿਬੜੀ ਥਾਂ ਤੇ, ਤੇ ਫਿਰ ਉਹ ਤਾਂ ਸਾਡੇ ਸੱਚੇ ਪਾਤਸ਼ਾਹ ਸ਼ਾਇਦ ਉਹ ਰਹਿਬਰ ਹੈ ਸਾਡਾ, ਆਪਾਂ ਫੌਜ ਦੀ ਲਿਬੜੀ ਗੱਡੀ 'ਚ ਰੱਖੀ ਬੈਠੇ ਹੋ।
ਨਹੀਂ ਪਾਉਂਦੇ। ਆਪਾਂ ਤਾਂ ਜਦੋਂ ਲੈ ਕੇ ਆਉਣੇ ਆ ਨਾ, ਲੈ ਕੇ ਆਉਣੇ ਆ ਤੇ ਇੱਕ ਬੰਦਾ ਅੱਗੇ ਨਾ ਪਾਣੀ ਛਿੜਕਦਾ ਇਸ ਤਰ੍ਹਾਂ ਕਰਕੇ ਪਾਣੀ ਛਿੜਕ ਕੇ ਲਿਜਾਂਦੇ ਆਪਾਂ ਵੀ ਮਤਲਬ ਉਹਦਾ ਰਾਹ ਉੱਚਾ ਕਰੀਏ।
ਹਾਂ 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 ਹਨਾ। ਹੁਣ ਇਹਨੂੰ ਇਹਨੇ ਮਾਲਕ ਨੂੰ ਫੋਨ ਕੀਤਾ, ਫੋਨ ਨਹੀਂ ਚੱਕ ਰਿਹਾ, ਕਿਉਂਕਿ ਉਹਨੂੰ ਪਤਾ ਗਲਤੀ ਹੈ। ਦੇਖੋ ਉਸ ਦਾ ਬੱਚਿਆਂ ਨੂੰ ਵੀ ਨਾ ਪਤਾ ਹੋਵੇ, ਜਿਹੜੀ ਦੁਕਾਨ 'ਚ ਮੁੰਡੇ ਬੈਠੇ ਕੁੜੀਆਂ ਉਹਨਾਂ ਨੂੰ ਪਤਾ ਹੋਵੇ, ਉਹਨਾਂ ਨੂੰ ਤਾਂ ਯਾਰ ਨਵਾਂ ਕੰਮ ਕਰਨਾ, ਅਰਦਾਸ ਕਰਾ ਲਓ ਬਾਬੇ ਦੀ।
ਨਹੀਂ ਪਤਾ ਵੀ ਪ੍ਰਮਾਤਮਾ ਕਰੇ ਸਾਡਾ ਕੰਮ ਚੱਲ ਪਏ, ਉਹਨਾਂ ਨੇ ਤੇ ਇਹ ਅਰਦਾਸ
ਹਾਂ ਠੀਕ ਹੈ ਨਾ। ਪਰ ਪਰ ਜੀ ਉਹ ਗ੍ਰੰਥੀ ਦੀ ਵੱਡੀ ਜ਼ਿੰਮੇਵਾਰੀ ਨਾਲ, ਪਰ ਵੱਡੇ ਤੁਸੀਂ ਹੋ, ਤੁਹਾਡੀ ਵੀ ਬਣਦੀ ਆਹ ਕੋਈ ਕੰਮ ਇਹ ਨਾ ਕਰੋ।
ਹਾਂ, ਮੈਂ ਹੀ ਕਹਿਣਾ ਸੀ, ਕੋਈ ਇੰਨਾ ਟਾਈਮ ਕੌਣ ਮਿਲੇਗਾ ਕਰਦਾ ਭਾਜੀ।
ਮੁੰਡੇ ਨੂੰ ਤਾਂ ਧੱਕੇ ਵੀ ਮਾਰੇ ਗਏ ਜੀ।
ਉਹ ਧੱਕੇ ਵੀ ਮਾਰੇ ਗਏ ਮੁੰਡੇ ਨੂੰ।
ਇਹਨਾਂ ਨੂੰ ਪਤਾ, ਇਹਨਾਂ ਦੇ ਸਾਹਮਣੇ ਸੀ ਬਾਹਾਂ ਫੜੀਆਂ ਸੀ, ਇਹਨਾਂ ਦੇ ਪਤਾ ਇਹਨਾਂ ਦੇ ਸਾਹਮਣੇ।
ਤੇ ਪਟਵਾਰੀ ਸਾਹਿਬ, ਤੁਸੀਂ ਰੋਕਿਆ ਨਹੀਂ ਫਿਰ ਜਦੋਂ ਧੱਕੇ ਮਾਰੀ ਜਾਂਦੇ ਸੀਗੇ?
ਰੋਕਿਆ ਨਹੀਂ ਜਦੋਂ ਧੱਕੇ ਮਾਰੇ ਜਾਂਦੇ ਜੀ।
ਜਦੋਂ ਇਹਨਾਂ ਨੂੰ ਧੱਕੇ ਮਾਰੇ ਤੇ
ਇਹ ਤਾਂ ਮੈਨੂੰ ਕਹਿੰਦੇ ਸੀ
ਨਹੀਂ, ਮੈਂ ਤਾਂ ਉਹ ਕਹਿੰਦਾ ਸੀ
ਖਿੱਚ ਕੇ ਇਹਨਾਂ ਨੂੰ ਇੱਥੇ ਲੈ ਗਏ।
ਵੀ ਤੂੰ ਮਹਾਰਾਜ ਦਾ ਸਰੂਪ ਕਿਉਂ ਨਹੀਂ ਜਾਣ ਦਿੰਦਾ।
ਵੀ ਗੁਰੂ ਮਹਾਰਾਜ ਦੀ ਗੁਰੂ ਮਹਾਰਾਜ ਦਾ ਨਾ।
ਪਟਵਾਰੀ ਸਾਹਿਬ, ਤੁਸੀਂ ਮੱਥਾ ਟੇਕਣ ਵੀ ਆਏ ਸੀਗੇ ਇੱਥੇ?
ਨਹੀਂ
ਹਾਂਜੀ, ਮ- ਮੈਨੂੰ ਨਾ ਕਿਉਂਕਿ ਮੇਰੀ ਬਿਲਡਿੰਗ ਆ, ਮੈਨੂੰ ਇਹਨਾਂ ਨੇ ਬੁਲਾਇਆ ਸੀ ਨਾ ਵੀ ਉਹ ਤਾਂ ਅਰਦਾਸ ਹੋ ਗਈ ਸੀ, ਮੈਂ ਤਾਂ ਬਾਅਦ ਚ ਆਇਆ।
ਮੱਥਾ ਟੇਕਣ ਵੀ ਆਏ ਸੀ? ਹਾਂ,
ਪਟਵਾਰੀ ਸਾਹਿਬ, ਤੁਸੀਂ ਨਹੀਂ ਰੋਕਿਆ? ਮਤਲਬ ਇਹਦਾ ਆਪ ਆਏ, ਇਹਨਾਂ ਨੂੰ ਪਤਾ ਪਤਾ ਨਹੀਂ ਕਿਵੇਂ ਲੱਗਿਆ ਨਹੀਂ ਲੱਗਿਆ, ਤੁਹਾਡੀ ਤਾਂ ਬਿਲਡਿੰਗ ਸੀਗੀ।
ਨਹੀਂ ਨਹੀਂ, ਮੈਨੂੰ ਨਹੀਂ ਪਤਾ ਸੀ ਕੀ ਕੁਛ ਆ। ਮੈਂ ਤਾਂ ਕਿਹਾ ਕਿਤੇ ਪਤਾ ਟੈਂਪ ਮੈਂ ਕਿਹਾ ਕਿਤੇ ਟੈਂਪੂ ਵਾਲਿਆਂ ਦਾ ਹੁੰਦਾ ਵੀ ਸਾਡਾ ਟੈਂਪੂ ਸਾਡੀ ਮੰਡੀ ਚੋਂ ਆਵੇ।
ਨਹੀਂ, ਅੰਦਰ ਅੰਦਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਸੀ, ਤੁਸੀਂ ਮੱਥਾ ਟੇਕਿਆ ਸੀ?
ਨਹੀਂ ਮਹਾਰਾਜ ਦੇ ਪ੍ਰਕਾਸ਼ ਨੂੰ ਮੱਥਾ ਟੇਕ ਕੇ ਆਏ ਹੋਗੇ।
ਨਹੀਂ, ਮੱਥਾ ਟੇਕਿਆ।
ਤੇ ਮੱਥਾ ਟੇਕਿਆ ਤੁਸੀਂ ਉਦੋਂ ਉਦੋਂ ਮਨਾ ਨਹੀਂ ਕੀਤਾ ਵੀ ਯਾਰ ਤੁਸੀਂ ਇੱਥੇ ਆਹ ਕੰਮ ਕਰੀ ਜਾਂਦੇ? ਇਹ ਤਾਂ ਬਾਅਦ ਚ ਆਏ ਆ, ਤੁਹਾਡੇ ਤੁਹਾਡੇ ਤੋਂ ਬਾਅਦ ਚ ਆਏ ਆ।
ਨਹੀਂ, ਮੇਰੇ ਤਾਂ ਧਿਆਨ 'ਚ ਨਹੀਂ ਆਇਆ ਵੀ ਕੀ ਕੰਮ ਕਰੀ ਜਾਂਦੇ, ਅਰਦਾਸ ਤਾਂ ਹੋ ਗਈ ਸੀ।
ਨਹੀਂ, ਕੰਮ ਤਾਂ ਤੇ ਬਾਹਰ ਆ ਦੇਖੋ ਨਾ, ਦੁਕਾਨ ਤੁਸੀਂ ਦਿੱਤੀ, ਇਹਨਾਂ ਨੂੰ ਪਤਾ ਸਾਡਾ ਕੰਮ ਕੀ ਹੈਗਾ।
ਨਹੀਂ, ਕੰਮ ਤਾਂ ਸਲੂਨ ਦਾ ਇਹਨਾਂ ਦਾ।
ਤੇ ਸਲੂਨ ਤਾਂ ਫਿਰ ਤੁਸੀਂ ਇੱਥੇ ਪ੍ਰਕਾਸ਼ ਜਦੋਂ ਹੋਇਆ ਤੁਸੀਂ ਮੱਥਾ ਟੇਕੀ ਜਾਂਦੇ ਹੋ ਉੱਥੇ, ਤੁਸੀਂ ਮੱਥਾ ਟੇਕਿਆ, ਤੁਸੀਂ ਇਹਨਾਂ ਨੂੰ ਰੋਕਿਆ ਨਹੀਂਗਾ?
ਬਾਈ ਅਰਦਾਸ ਪਾਠੀ ਨੇ ਕੀ ਕੀਤੀ ਹੋਊਗੀ?
ਨਹੀਂ, ਮੈਂ ਨਹੀਂ ਅਰਦਾਸ ਕੀਤੀ।
ਅਰਦਾਸ ਕੀਤੀ ਹੈ, ਤੁਸੀਂ ਇੱਥੇ ਮੱਥਾ ਟੇਕਣ ਆਏ ਹੋ।
ਨਹੀਂ ਨਹੀਂ ਨਹੀਂ, ਮੈਂ ਅਰਦਾਸ ਵੇਲੇ ਹੈ ਹੀ ਨਹੀਂ ਸੀਗਾ।
ਤੁਸੀਂ ਨਹੀਂ ਕੀਤੀ, ਪਾਠੀ ਨੇ ਤਾਂ ਕੀਤੀ ਹੋਊਗੀ ਨਾ।
ਫਿਰ ਉਹ ਚੱਕ ਕੇ ਲੈ, ਤੁਸੀਂ ਉਹਨੂੰ ਧੱਕੇ ਮਾਰੀ ਜਾਂਦੇ
ਨਹੀਂ, ਉਹਨਾਂ ਦਾ
ਮੈਂ ਤਾਂ ਅਰਦਾਸ
ਤੁਸੀਂ ਉਹਨਾਂ ਨੂੰ ਦੱਸੋ।
ਕਹਿਣ ਦਾ ਮਤਲਬ ਇਹ ਆ ਕਿ ਜੇ ਉਹ ਮਹਾਰਾਜ ਦਾ ਪ੍ਰਕਾਸ਼ ਸਲੂਨ 'ਚ ਲੈ ਕੇ ਆਏ ਨੇ ਤੇ ਅਰਦਾਸ ਤੇ ਇਹੀ ਕੀਤੀ ਹੋਣੀ ਇਹਨਾਂ ਦੇ ਬਰਕਤਾਂ 'ਚ ਵਾਧਾ ਕਰਿਓ, ਤੇ
ਤੁਸੀਂ ਉੱਥੇ ਮੱਥਾ ਟੇਕਿਆ,
ਮੈਂ ਨਹੀਂ ਸੁਣੀ ਗੱਲ।
ਪਰ ਆਪਾਂ ਸਿੱਖ ਨਹੀਂ, ਚੱਲ ਨਹੀਂ
ਨਹੀਂ ਤਾਂ
ਨਹੀਂ, ਮੇਰੀ ਤਾਂ ਗੱਲ ਸੁਣ,
ਸੁਣੀ,
ਅਰਦਾਸ ਨਹੀਂ ਵੀ ਸੁਣੀ, ਪ੍ਰਕਾਸ਼ ਤਾਂ ਹੋਈ ਜਾਂਦਾ ਸੀਗਾ।
ਅਰਦਾਸ ਤਾਂ ਹੋ ਗਈ ਸੀ, ਮੇ- ਮੇਰੀ ਗੱਲ ਸੁਣ, ਮੈਂ ਤਾਂ ਬਾਅਦ ਚ ਆਇਆ।
ਨਹੀਂ ਮੰਨ ਲਓ, ਪਰ ਗੁਰੂ ਮਹਾਰਾਜ ਦਾ ਫੇਰਾ ਤਾਂ ਆਪਾਂ ਤਾਂ ਹੀ ਪਵਾਉਣੇ ਆ, ਕੰਮ ਚੱਲ ਪਏ ਤੇ।
ਮੈਂ ਅਰਦਾਸ ਵੇਲੇ ਨਹੀਂ ਹਾਜ਼ਰ ਵੀ ਸਾਡਾ ਕੰਮ ਚੱਲ ਪਏ, ਇਹਨਾਂ ਨੇ ਤਾਂ ਹੀ ਲੈਂਦੀ ਹੋਣੀ ਆ।
ਪਰ ਸਿੱਖ ਮਰੇ ਸਿੱਖਾਂ ਦੇ ਤਾਂ ਉਲਟ ਆ ਨਾ ਇਹ ਚੀਜ਼, ਇਹ ਸਿੱਖੀ ਰਹਿਤ ਤੇ ਤਾਂ ਉਲਟ ਆ ਨਾ ਜਿਹੜਾ ਕੰਮ ਹੈਗਾ।
ਹਾਂਜੀ।
ਚਲੋ ਕਿਸੇ ਚੱਲੀ ਜਾਂਦਾ ਇੱਥੇ, ਆਪਣੇ ਮੁੰਡੇ ਮੋਨੇ ਕੋਨੇ ਹੈਗੇ, ਬਥੇਰੇ ਹੈਗੇ ਆ, ਨਹੀਂ ਆਖੇ ਲੱਗਦੇ।
ਹੂੰ ਹੂੰ ਹੂੰ
ਚਲੋ ਜਿਹੜੇ ਵੀਰਾਂ ਨੇ ਵਿਰੋਧ ਕੀਤਾ ਉਹ ਵੀ ਤਾਂ ਮੋਨੇ ਕੋਨੇ ਹੀ ਆ, ਪਰ ਉਹ ਇਹ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹ ਕੰਮ ਨਹੀਂ ਕਰ ਸਕਦੇ।
ਨਾਲੇ ਜੀ ਸਾਡੇ ਇੱਥੇ ਮੈਂਬਰ ਆ ਯੂਨੀਅਨ ਦੇ, ਤੁਸੀਂ ਉਹ ਬੰਦਾ ਇੱਕ ਕੰਮ ਕਰੀ ਤੁਸੀਂ ਉਹਨੂੰ ਧੱਕੇ ਮਾਰੀ ਜਾਂਦੇ ਹੋ ਤੇ ਤੁਸੀਂ ਉਹਨਾਂ ਦੀ ਸਪੋਰਟ ਕਰੀ ਜਾਂਦੇ ਹੋ, ਕਿੱਥੇ ਸਹੀ ਹੈਗਾ ਦੱਸੋ ਇਹ?
ਹੂੰ ਹੂੰ
ਬੰਦੇ ਨੇ ਇੰਨਾ ਹਿੰਮਤ ਕੀਤੀ, ਹੌਸਲਾ ਕੀਤਾ, ਪੰਦਰਾਂ ਵੀਹ ਜਣੇ ਹੈਗੇ ਤੇ ਉਹ ਇਕੱਲਾ ਸੀਗਾ, ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ।
ਇਹ ਸਾਰੇ ਹੀ ਆ। ਇਹਦਾ ਮੁੰਡੇ ਇੱਥੇ ਨਾ ਆਉਂਦੇ ਤਾਂ ਮੈਨੂੰ ਕੁੱਟ ਜਾਂਦੇ ਇਕੱਲੇ ਨੂੰ।
ਕਿਹੜਾ ਸੀ ਕਿਹੜਾ
ਪਤਾ ਨਹੀਂ ਕਿੱਧਰ ਭੱਜ ਗਏ। ਕਿੱਧਰ ਗਏ ਬਾਈ ਉਹ?
ਨਹੀਂ ਨਹੀਂ ਨਾ ਆਏ ਨਾ ਥੋੜਾ ਮਾਰ
ਛੱਡ ਕੇ ਜਾ। ਉਹ ਖੜਾ, ਉਹ ਖੜਾ ਜਿਹੜਾ ਉਹ ਪਰਨੇ ਜਿਹੇ ਵਾਲਾ, ਮਾਰਨਾ ਨਹੀਂ ਕਿਸੇ ਨੇ ਵੀ ਉਹਦੇ। ਕਿਹੜਾ? ਉਹ ਪਰਨਾ, ਉਹ ਜਿਹੜਾ ਪਰਮਾਲ ਜਿਹਾ ਵਾਲਾ।
ਚੱਲ ਮਾਰਿਓ ਨਾ।
ਤੁਸੀਂ ਕਿਹੜੇ ਗੁਰੂ ਗੁਰੂ ਘਰ ਤੋਂ?
ਉੱਥੇ ਜੀ ਗੁਰ ਸਾਹਿਬ ਆਪਣੇ।
ਹਾਂਜੀ,
ਆਪਣੇ ਕੌਣੀ ਗੁਰਦੁਆਰਾ ਜੀ। ਪੰਜ, ਹਾਂ ਪੰਜ ਗੁਰਦੁਆਰੇ ਜੀ।
ਕੌਣੀ ਗੁਰਦੁਆਰਾ। ਨਹੀਂ, ਤੁਸੀਂ ਕੌਣੀ ਤੋਂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਏ ਹੋ, ਇਹ ਇੱਥੇ ਗੁਰਦੁਆਰਾ ਨਹੀਂ ਹੈਗਾ ਜੀ?
ਹਾਂ ਕੌ- ਕੌਣ? ਹਾਂ ਜੀ, ਇੱਥੇ ਜੀ ਉਹ ਨਹੀਂ ਹੋਇਆ, ਅਸੀਂ ਕੌਣੀ ਤੋਂ ਜਾਣਾ, ਹੋਰ ਕੋਈ ਗੱਲ ਨਹੀਂ ਆ ਸੀ।
ਅੱਛਾ, ਇਹ ਤੁਹਾਡਾ ਸ਼ੁਭ ਨਾਮ ਕੀ? ਤੁਸੀਂ ਗ੍ਰੰਥੀ ਸਿੰਘ ਹੋ?
ਹਾਂ ਜੀ, ਅਮਰਜੀਤ।
ਤੁਹਾਡਾ ਸ਼ੁਭ ਨਾਮ ਕੀ ਆ? ਅਮਰਜੀਤ ਸਿੰਘ। ਤੁਸੀਂ ਕੌਣੀ ਤੋਂ ਲੈ ਕੇ ਆਏ ਹੋ ਮਹਾਰਾਜ ਦਾ ਪ੍ਰਕਾਸ਼, ਤੇ ਐਸੇ ਕੰਮ ਕੀ ਸੀਗਾ?
ਕੰਮ ਇਹਦੇ ਇਹਨਾਂ ਨੇ ਆਂਦੇ ਮੂਰਤ ਕਰਨੀ ਦੁਕਾਨ ਮੂਰਤ ਆਈ ਨਹੀਂ ਦੱਸਿਆ ਮੈਨੂੰ ਕਾਰਨ, ਅਹ ਮੂਰਤੀ ਵੀ ਲਿਖਿਆ ਮੇਰਾ ਵੀ ਮੂਰਤ ਕਰਨਾ ਹੈ ਦੁਕਾਨ ਦਾ।
ਕਾਹਦੀ ਕਾਹਦਾ ਕੀਤਾ?
ਤੁਸੀਂ ਇਹ ਪੁੱਛਿਆ ਵੀ ਨਹੀਂ ਵੀ ਕਾਹਦਾ ਮਹੂਰਤ ਹੈ?
ਨਹੀਂ ਆਈ ਨਹੀਂ ਜੀ, ਅਭੀ
ਨਹੀਂ, ਪੁੱਛਿਆ ਤਾਂ ਹੋਣਾ ਹੀ ਆ ਤੁਸੀਂ। ਜਦ
ਪੁੱਛੇ ਤੋਂ ਬਿਨਾਂ ਕਿਉਂ ਆ ਗਏ ਤੁਸੀਂ?
ਨਹੀਂ ਜੀ, ਇਹਨਾਂ ਦਾ ਮੂ ਮੈਂ ਇਹ ਕਿ ਆਈ ਅਰਦਾਸ ਕੀਤੀ ਵੀ ਆਪਦੇ ਮੂਰਤ ਕੀਤਾ ਇਹਨਾਂ ਨੇ।
ਤੁਸੀਂ ਜਦੋਂ ਮੂਰਤ ਕਰਨ ਲੱਗੇ ਉਦੋਂ ਕੀ ਫਿਰ ਦੇਖਿਆ?
ਕਹਿੰਦਾ ਬਾਈ ਕਿਹੜੇ ਕੰਮ ਦਾ ਆਪਾਂ ਕਾਰਜ ਦੀ ਅਰਦਾਸ।
ਨਹੀਂ, ਮੂਰਤ 'ਚ ਕੀ ਅਰਦਾਸ ਕੀ ਕੀਤੀ ਹੈ ਜੀ?
ਅਰਦਾਸ ਚਾਹੀ ਕੀਤਾ ਵੀ ਆਪਦੀ ਸਿੱਖਾਂ ਕਾਰਜ ਰਾਸ ਕਰਨੇ, ਇਹਨਾਂ ਨਵੀਂ ਦੁਕਾਨ ਦਾ ਮੂਰਤ ਕੀਤਾ। ਐ ਵੀ ਮੈਨੂੰ ਤੇ ਪਤਾ ਨਹੀਂ, ਧਰਮੋ ਧਰਮ ਜੀ ਆਪਾਂ ਨੂੰ ਇਸ ਨਹੀਂ ਪਤਾ
ਦੁਕਾਨ ਕਾਹਦੀ ਸੀ ਬਾਬਾ ਜੀ?
ਤੁਹਾਨੂੰ ਆਇਆਂ ਤੋਂ ਬਾਅਦ ਵੀ ਨਹੀਂ ਪਤਾ ਲੱਗਿਆ ਵੀ ਦੁਕਾਨ ਕਾਹਦੀ ਹੈ?
ਦੁਕਾਨ ਆਪਾਂ
ਹੈ ਜੀ।
ਇੱਥੇ ਆਏ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ ਵੀ ਨਹੀਂ ਤੁਹਾਨੂੰ ਪਤਾ?
ਅਰਦਾਸ ਚ ਆਪਾਂ
ਹੱਲੇ ਵੀ ਨਹੀਂ ਤੁਹਾਨੂੰ ਪਤਾ?
ਨਹੀਂ, ਉਹਦਾ ਮੈਨੂੰ ਫਿਰ ਤਾਂ ਮੈਨੂੰ ਦ- ਤੁਸੀਂ ਦੱਸ ਹੀ ਦਿੱਤਾ।
ਕੋਈ ਨਹੀਂ, ਜਾਓ ਜੀ, ਕੋਈ
ਨਹੀਂ, ਤੁਸੀਂ ਅਰਦਾਸ ਤੇ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਮੰਗਦੇ ਆ, ਦੂਜੇ ਪਾਸੇ ਤੁਸੀਂ ਕਹਿੰਦੇ ਵਾਲ ਮੁੰਨਾਂ ਦੇ।
ਦੁਕਾਨ ਦਾ ਨਾਮ ਵਾਲ ਮੁੰਨਣ ਦੀ ਹੈ
ਗਲਤੀ ਗਲਤੀ
ਬਾਬਾ ਜੀ, ਵਾਲ ਮੁੰਨਣ ਦੀ ਦੁਕਾਨ ਖੋਲੀ ਹੈ ਤੁਸੀਂ, ਇਹ ਅਰਦਾਸ ਕੀਤੀ?
ਨਹੀਂ, ਤੁਸੀਂ ਇਹ ਗੱਲ ਮੰਨਦੇ ਹੋ ਕਿ ਤੁਸੀਂ ਇਹ ਕਿਵੇਂ ਕਹੋਗੇ ਕਿ ਵਾਲ ਮੁੰਨਣ ਦੀ ਸ਼ਕਤੀ ਬਖਸ਼ਿਓ?
ਚੱਲ ਚੱਲ ਗਾ ਨਾ, ਚੱਲ ਨਾ ਕਰਾਂਗੇ।
ਨਹੀਂ ਬਾਬਾ ਜੀ, ਤੁਸੀਂ ਅਰਦਾਸ,
ਜੇ ਤੁਹਾਡੇ ਹੱਥ ਨੂੰ ਪਤਾ ਲੱਗ ਗਿਆ ਤੁਹਾਨੂੰ
ਨਹੀਂ, ਤੁਸੀਂ
ਬਾਬਾ ਜੀ ਦੇਖੋ, ਇੱਕ ਬੇਨਤੀ ਹੈ, ਇੱਕ ਬੇਨਤੀ ਹੈ, ਤੁਸੀਂ ਅਰਦਾਸ ਕੀਤੀ ਹੋਣੀ, ਤੁਸੀਂ ਤੁਸੀਂ ਬਜ਼ੁਰਗ ਹੋ, ਉਮਰ ਦੇ ਵਿੱਚ ਸਾਰੀ ਉਮਰ ਤੁਹਾਡੀ ਗ੍ਰੰਥੀ ਸਿੰਘ ਟੱਪ ਗਈ ਹੋਣੀ ਆ, ਤੁਸੀਂ ਕੀ ਅਰਦਾਸ ਕੀਤੀ ਵੀ ਇਹਨਾਂ ਨੂੰ ਵਾਲ ਮੁੰਨਣ ਦੀ ਹੋਰ ਬਲ ਬਖਸ਼ੋ ਮਹਾਰਾਜ?
ਇਸ ਕੰਮ ਇਹ ਲੈ ਨਾ ਧਰਮ ਇਹਦਾ ਇਹ ਮਾਲਕ ਤੇ ਗਿਆ ਪਰ ਨਾ
ਹੋਰ ਕੀ ਕੀਤੀ ਦੱਸੋ?
ਤੁਸੀਂ ਤਾਂ ਇਹ ਤਾਂ ਕਿਹਾ ਹੋਊਗਾ
ਨਹੀਂ ਬਾਬਾ ਜੀ, ਨਾਈ ਦੀ ਦੁਕਾਨ ਦੀ ਅਰਦਾਸ ਕਿਹੜੀ ਹੁੰਦੀ ਆ?
ਇਹ ਆਇਨਾ ਨਹੀਂ
ਬਰਕਤਾਂ ਪਾਇਓ ਕਰ ਚ।
ਤੁਸੀਂ ਇਹ ਕਿਹਾ ਹੋਊਗਾ ਵੀ ਮਹਾਰਾਜ ਕਿਰਪਾ ਕਰੋ ਹੋਰ ਲੋਕਾਂ ਦੇ ਵਾਲ ਮੁੰਨਣ ਇਹ। ਬਾਬਾ ਜੀ ਤੁਸੀਂ ਪਹਿਲਾਂ ਪੁੱਛ ਤੁਸੀਂ ਪੁੱਛਣਾ ਸੀ ਵੀ ਕਾਹਦੀ ਕਾਹਦੇ ਵਾਸਤੇ
ਨੇ ਆਦਾ ਆ ਬਚਨ ਸਾਡਾ
ਨਹੀਂ, ਤੁਸੀਂ ਬਰਕਤ, ਤੁਸੀਂ ਇਹ ਤਾਂ ਕਿਹਾ ਉਹਨਾਂ ਨਾਲ ਅੰਨ ਧਨ ਚ ਵਾਧਾ ਪਾਇਓ, ਉਹਦੇ ਕਮਾਈ ਚ ਵਾਧਾ
ਪ੍ਰੋਗਰਾਮ ਕੀਤਾ?
ਨਹੀਂ ਨਹੀਂ ਨਹੀਂ, ਇਹਨਾਂ ਦੇ ਇਹਨਾਂ ਜ਼ਰੂਰੀ ਦੁਕਾਨ ਦੇ ਆਪਣੀ ਨਵੀਂ ਮੂਰਤੀ ਤੇ ਦੁਕਾਨ ਦੇ।
ਹੋਵੇ, ਕਾਮਯਾਬੀ ਬਖਸ਼ਿਓ, ਕਾਮਯਾਬੀ ਬਖਸ਼ਿਓ।
ਤੇ ਉਹਨਾਂ ਨੂੰ
ਨਹੀਂ, ਕਾਮਯਾਬੀ ਬਖਸ਼ਿਓ ਤਾਂ ਕਿਹਾ ਨਾ। ਤੇ ਫਿਰ ਕੀ ਹੁਣ ਤੁਸੀਂ ਸਿੱਖੀ ਕਿੱਥੋਂ ਕਿ ਸਿੱਖੀ ਰਹਿ ਜੂਗੀ ਤੁਹਾਡੀ?
ਨਹੀਂ ਲੜਾਈ
ਕਿਹੜੀਆਂ ਗੱਲਾਂ ਕਰਦੇ ਹੋ ਬਾਬਾ ਜੀ ਤੁਸੀਂ?
ਦੇਖੋ ਜੀ, ਆ ਗਏ ਤੇ ਕਰਦੇ
ਤੁਸੀਂ ਕਿੱਥੋਂ ਖੰਡੇ ਬਾਟੇ ਦਾ ਪੌਲ ਲਈ ਹੈ ਜੀ?
ਮੈਂ ਗੁਰੂ ਘਰੋਂ ਬੰਦੇ ਆਈ ਜਾਂਦੇ ਆ,
ਤੁਸੀਂ ਖੰਡੇ ਬਾਟੇ ਦੀ ਪੌਲ ਕਿਹੜੇ ਸਥਾਨ ਤੋਂ?
ਨਹੀਂ, ਕਿਹੜੇ ਸਥਾਨ ਤੋਂ ਆਪਣਾ ਸਰੂਪ ਮਹਾਰਾਜ ਦੇ ਕਿਹੜੇ ਸਥਾਨ ਤੋਂ ਲੈ ਕੇ ਆਏ ਹੋ?
ਕੋਲੇ ਸੀ ਨਾ, ਗੱਡੀ ਮੂਹਰੋਂ ਲਾ ਕੇ ਧੱਕੇ ਮਾਰਨ ਨੂੰ ਲੈ ਕੇ ਆਏ।
ਇਹ ਜੇ ਆਪਣੇ ਗੁਰੂ ਸਰ ਗੁਰਦੁਆਰਾ ਹੈ, ਗੁਰੂ ਗੁਰੂ ਸਰ ਗੁਰਦੁਆਰਾ ਹੈ, ਗੁਰੂ ਗੁਰੂ ਸਾਰਾ ਗੁਰਦੁਆਰਾ ਕੌਣੀ ਚ।
ਹੈ ਜੀ, ਦੋਦੇ ਪਿੰਡ ਜਾਂ ਕਿੱਥੇ ਅੰਮ੍ਰਿਤਸਰ ਕੌਣੀ ਦੇ ਵਿੱਚ ਗੁਰੂ ਸਰ ਗੁਰਦੁਆਰਾ।
ਤੁਸੀਂ ਖੰਡੇ ਬਾਟੇ ਦੀ ਪੌਲ ਕਿਹੜੀ ਸਥਾਨ ਤੋਂ ਲਈ ਹੈ ਜੀ?
ਅਸੀਂ ਆਪਣੇ ਬੁੱਢੇ ਸਾਹਿਬ ਆਪਣੇ ਪਾਉ ਲਿਆ ਸੰਤਾਂ ਦਾ ਜੀ,
ਹਾਂਜੀ, ਨਹੀਂ, ਤੁਸੀਂ ਅੰਮ੍ਰਿਤਪਾਨ ਕਿੱਥੋਂ ਕੀਤਾ ਜੀ?
ਅੰਮ੍ਰਿਤਪਾਨ ਸੰਤਾਂ ਤੋਂ ਕੀਤਾ ਬਾਬੇ ਆਪਣੇ ਗਿਆਨਦਾਸ ਤੋਂ, ਧਿਆਨਦਾਸ
ਕਿਹੜੇ ਸੰਤਾਂ ਤੋਂ ਜੀ? ਨਹੀਂ, ਪੰਜ ਪੰਜ ਪਿਆਰਿਆਂ ਦੀ ਹਜ਼ੂਰੀ ਚ ਕੀਤਾ ਜਾਂ ਨਹੀਂ?
ਨਹੀਂ ਜੀ, ਅਸੀਂ ਨਾ ਪਾਉ ਸਕਦੇ ਸਾਡੇ ਜੀ।
ਅੱਛਾ,
ਹਾਂ, ਸੰਤਾਂ ਦੇ ਧਿਆਨ ਦੇ ਦੋਦੇ ਨੇ ਆਪਣੇ ਧਿਆਨਦਾਸ,
ਦੋ ਡੇਰੇ ਨਾਲ ਸੰਬੰਧਿਤ ਹੈ, ਡੇ ਦੋ ਡੇਰੇ ਧਿਆਨ ਦਾਸ ਦਾ ਡੇਰਾ।
ਧਿਆਨਦਾਸ ਜੀ, ਧਿਆਨਦਾਸ ਨਹੀਂ ਦੋਦੇ
ਹੂੰ ਚਲੋ ਬਾਬਾ ਜੀ, ਚਲੋ ਤੁਸੀਂ ਡੇਰੇ ਨਾਲ ਸੰਬੰਧਿਤ ਹੋ, ਸੰਗਤ, ਮੇਰੀ ਗੱਲ ਸੁਣੋ ਇੱਕ ਮਿੰਟ ਜੀ, ਉੱਥੇ ਸੰਗਤ ਜੁੜੀ ਵੀ ਹੈ, ਠੀਕ ਹੈ, ਕੋਈ ਗੱਲ ਨਹੀਂ, ਪਰ ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਇੱਕ ਨਾਈ ਦੀ, ਮੇਰੀ ਬੇਨਤੀ ਸੁਣੋ ਬਾਬਾ ਜੀ, ਤੁਸੀਂ ਨਾਈ ਦੀ ਦੁਕਾਨ ਦਾ ਮੂਰਤ ਕਰ ਰਹੇ ਹੋ, ਤੁਸੀਂ ਅਰਦਾਸ ਕੀ ਕੀਤੀ ਵੀ ਮਹਾਰਾਜ ਇਹਨਾਂ ਨੂੰ ਬਲ ਬਖਸ਼ੋ, ਹੋਰ ਲੋਕਾਂ ਦੇ ਵਾਲ ਮੁੰਨਣ ਇਹ
ਸਾਤਾ ਜੀ। ਕੋਈ ਨਹੀਂ, ਚੱਲ ਵੇਖੋ ਜੀ, ਗਾਂ ਨੂੰ ਜੇ ਅਸੀਂ ਚੀਜ਼ ਨਾ ਆਵਾਂਗੇ, ਠੀਕ ਹੈ ਜੀ। ਸਾਨੂੰ
ਠੀਕ ਹੈ, ਉਹਨਾਂ
ਬਾਲ
ਇਹ ਤਾਂ ਕੰਮ ਨਾ ਕਰੋ।
ਮਹਾਰਾਜ ਮਹਾਰਾਜ ਲੈ ਕੇ ਚੱਲ ਗਿਆ ਸਾਧ ਇਹਨੂੰ ਪੂਰੀ ਸਰਦਾ ਭਾਵਨਾ ਨਾਲ।
ਬਾਲ ਦੀ ਗੱਲ ਨਹੀਂ ਕਰਨੀ ਜੀ। ਮਹਾਰਾਜ
ਨਹੀਂ, ਮਹਾਰਾਜ ਦਾ ਲੈ ਕੇ ਚੱਲੋ, ਕੋਈ ਚੱਕਰ ਨਹੀਂ। ਜੇ ਕਮੇਟੀ ਵਾਲੇ ਆਉਂਦੇ ਪਏ, ਪੰਜ ਮਿੰਟ ਸਤਿਕਾਰ ਕਰ।
ਕਮੇਟੀ ਵਾਲੇ ਕਮੇਟੀ ਵਾਲੇ ਆਉਂਦੇ ਆ ਜੀ, ਉਹ ਲੈ ਆਉਣਗੇ ਆਪੇ, ਸ਼੍ਰੋਮਣੀ ਕਮੇਟੀ ਵਾਲੇ ਆਉਂਦੇ ਆ ਜੀ,
ਲੈ ਕੇ ਜਾਂਦੇ ਇੱਥੇ ਨਾ ਆਪਾਂ।
ਹਾਂ,
ਉਹ ਲੈ ਆਉਣਗੇ।
ਨਹੀਂ ਨਹੀਂ, ਉਹ ਆਉਂਦੇ ਆ, ਆਪਾਂ ਇਹਨਾਂ ਨੂੰ ਠਾਲਾਂਗੇ।
ਨਹੀਂ
ਇਹ ਨਾ ਮਹਾਰਾਜ ਦਾ ਹੀ ਆ।
ਮਹਾਰਾਜ ਦਾ ਸਰੂਪ ਤਾਂ ਲੈ ਕੇ ਜਾਂਦੀ ਹੈ ਨਾ।
ਹਾਂ, ਦੇਖੋ,
ਨਹੀਂ ਨਹੀਂ, ਆਪਾਂ ਤਾਂ ਨਹੀਂ ਰੋਕਿਆ ਇਹਨਾਂ ਨੂੰ ਮਹਾਰਾਜ ਦੇ ਸਰੂਪ।
ਆਪਾਂ ਆਪਾਂ ਅੰਦਰ ਰੱਖੇਗਾ ਕਿਤੇ ਮਹਾਰਾਜ।
ਇਹਨਾਂ ਕਾ ਵਾਪਸ ਲੈ ਜਾਓ।
ਨਹੀਂ ਨਹੀਂ ਨਹੀਂ, ਆਸਣ ਤੇ ਜਾਣ ਦਿਓ,
ਗੁਰੂ ਘਰ ਲੈ ਕੇ ਆਓ, ਗੁਰੂ ਘਰ ਦਰਬਾਰ ਸਾਹਿਬ, ਮੇਨ ਮੇਨ ਦਰਬਾਰ ਸਾਹਿਬ, ਮੇਨ
ਦਰ, ਦਰਬਾਰ ਸਾਹਿਬ ਲੈ ਜਾਓ, ਮੁਕਤਸਰ ਸਾਹਿਬ। ਨਹੀਂ ਨਹੀਂ, ਐਂ ਜਿਵੇਂ ਲਿਆਇਆ, ਇਹ ਇਹਨਾਂ ਦੀ ਸ਼ਰਧਾ ਦੇ ਮੁਤਾਬਕ ਆ, ਉਹ ਉਹ ਸ਼੍ਰੋਮਣੀ ਕਮੇਟੀ ਵਾਲੇ ਦੇਖਣ।
ਨਹੀਂ, ਕਿਹੜੇ ਨਹੀਂ ਨਹੀਂ, ਲੈ ਕੇ ਕਿੱਥੋਂ ਆਏ ਆ?
ਦੋਦੇ ਪਿੰਡੋਂ, ਦੋਦਿਓ।
ਕੌਣੀ ਤੋਂ
ਅੱਛਾ ਅਗਲੀ ਗੱਲ ਬਾਬਾ ਜੀ, ਅਗਲੀ ਗੱਲ ਹੋਰ, ਦੁਕਾਨ ਆ ਕਿੰਨੇ, ਇੱਕ ਮਿੰਟ, ਮੇਰੀ ਮੇਰੀ ਬਾਬਾ ਜੀ ਮੇਰੀ ਬੇਨਤੀ, ਉਹ ਬਾਬਾ ਜੀ ਬੇਨਤੀ ਸੁਣੋ, ਐਡੀ ਦੁਕਾਨ ਆ, ਕਿੰਨੇ ਲੱਖ ਲਾਇਆ ਹੋਊਗਾ, ਉਹਨਾਂ ਕੋਲ ਕਾਰ ਨਹੀਂ ਹੈਗੀ, ਸਰੂਪ ਮਹਾਰਾਜ ਦੇ ਜਿਵੇਂ ਤੁਸੀਂ ਸਬਜ਼ੀ ਰੱਖੀ ਹੁੰਦੀ ਆ ਲਈ ਫਿਰਦੇ ਹੋ।
ਗਾਂ ਜੀ, ਗਾਂ ਨੂੰ ਤੁਸੀਂ ਇਹ ਵੀ ਬਚਣਾ, ਤੁਹਾਡਾ ਬਚਣਾ ਹੈ ਸਾਡਾ। ਹਾਂ, ਉਹਦੀ ਕਾਰ ਦੇ ਵਿੱਚ ਇਹਨਾਂ ਦੇ ਮੰਜੀ ਸਾਹਿਬ ਨਾ ਆਏ ਨਾ ਸਮਾਨ ਨਾ ਆਏ, ਫਿਰ ਦੁਕਾਨ ਤਾਂ ਕਰਕੇ। ਹਾਂ ਠੀਕ ਸੱਤ ਹੈ ਜੀ, ਜਾਂ ਸੱਤ ਹੈ ਜੀ।
ਮਹਾਰਾਜ ਸਰੂਪ ਤਾਂ ਮਹਾਰਾਜ ਕੋਈ ਗੋਦ 'ਚ ਹੀ ਰੱਖ ਲੈਂਦਾ, ਸਿਰ ਤੇ ਹੀ ਰੱਖ ਲੈਂਦਾ, ਐ ਤਾਂ ਕੋਈ ਐ ਤਾਂ ਕੋਈ ਪਲੰਬਰ ਦਾ ਸਮਾਨ ਵੀ ਨਹੀਂ ਲਿਆਂਦਾ ਅੱਜ ਕੱਲ।
ਹਾਂ, ਗਾਂ ਨੂੰ ਇਹ ਗੱਲ ਗੱਲ ਕਦੇ ਵੇਲੋ, ਅਸੀਂ ਇਸ ਗੱਲ 'ਚ ਆਉਂਦੇ ਨਹੀਂ, ਅਸੀਂ ਆਉਂਦੇ ਨਹੀਂ, ਅਸੀਂ ਇਸ ਗੱਲ 'ਚ ਆਉਣਾ ਹੀ ਨਹੀਂ ਜੀ, ਬਸ।
ਹਜੇ ਮੈਨੂੰ ਮੈਂ ਇਹਨਾਂ ਨੂੰ ਕਿਹਾ, ਮੈਂ ਤੁਹਾਡਾ
ਨਹੀਂ,
ਤੁਸੀਂ ਇਕੱਲੇ
ਨਾ
ਮੈਂ
ਸਿੰਘ ਹੀ ਹੋ? ਤੁਹਾਡੇ ਨਾਲ ਕੋਈ ਘੜਿਆਲ ਵਾਲਾ ਸਿੰਘ, ਜਲ ਵਾਲੀ ਸੇਵਾ ਕਿੱਥੇ ਹੈ ਜੀ?
ਹੈਗੇ ਸਾਰੇ ਜੀ, ਆਵੇ ਆ ਖੜੇ ਇੱਥੇ,
ਕਿੱਥੇ ਹੈ ਜੀ?
ਕਿੱਥੇ? ਮੜੇ ਮਾਰੋ ਆਵਾਜ਼, ਨਾ ਲੈ ਕੇ ਮਾਰੋ ਆਵਾਜ਼,
ਦਿਖਾਓ ਜੀ।
ਵਿਖਾਓ ਪੰਜ
ਕਿਤੇ ਨਾ ਜਾਣਾ।
ਆਓ ਛੋਟੇ ਆ ਕਾ ਖੜਾ ਆ ਦੇ ਆ ਪੰਜੇ ਲਿਆਓ ਕਿਹੜੇ ਆਪਣੇ ਨਾਲ ਗਏ ਸੀ।
ਸਿੰਘ, ਤੁਹਾਡੇ ਨਾਲ ਦੇ ਪੰਜ ਸਿੰਘ ਵਿਖਾਓ।
ਭਾਈ, ਮੈਂ ਹੋ ਤੋਂ ਲੱਗਿਆ ਇਹਨਾਂ ਨੂੰ ਕਹਿਣ, ਮੈਂ ਕਿਹਾ ਮੁੰਡੇ ਆਈ ਜਾਂਦੇ ਗੁਰਦੁਆਰਾ ਸਾਹਿਬ ਤੋਂ ਬਾਈ।
ਆਓ ਖੜਾ। ਨਹੀਂ ਨਹੀਂ, ਮੈਂ ਤਾਂ ਨਹੀਂ, ਮੈਂ ਬੋਲਿਆ ਨਾ, ਮੈਂ ਮੈਂ
ਨਹੀਂ, ਇਹਨਾਂ ਨੇ ਕੁਛ ਨਹੀਂ ਕਿਹਾ ਮੈਨੂੰ, ਸਾਰੇ ਇਕੱਠੇ ਹੋ ਕੇ ਮੇਰੇ ਕੋਲ ਬਾਹਾਂ ਫੜਨ ਪੈ ਗਏ ਮੈਨੂੰ।
ਚੱਲ ਪੰਜ ਮੁੰਡੇ ਪਿਆ ਉਹ ਛੋਟੇ ਨਹੀਂ, ਮਾੜੀ ਗੱਲ ਹੈ, ਮਾੜੀ ਤੇਰੀ ਮਾੜੀ ਗੱਲ ਹੈ।
ਆਦੇ ਹੁਣ ਇੱਥੇ ਤੇਰਾ ਕੰਮ ਵੱਧ ਜਾਣਾ, ਕਹਿੰਦਾ ਭੰਨੋ ਇਹਨੂੰ ਫੜ ਕੇ। ਮੈਨੂੰ ਧੱਕੇ ਮਾਰੇ। ਉੱਥੋਂ ਵੇਖ ਬਾਈ, ਆਹ ਵਿਚਾਰਾ ਗੱਡੀ ਰੋਕ ਲੈਂਦਾ ਸੀ ਕਹਿਣ ਤੇ, ਇਹਨੇ ਕੁਝ ਨਹੀਂ, ਗੱਡੀ ਰੋਕ ਲਿਆ। ਮੈਂ ਕਿਹਾ, ਕਹਿੰਦਾ ਬਾਈ ਮੈਂ ਨਹੀਂ ਤੋੜਦਾ।
ਦੁਕਾਨ ਦੇ ਮਾਲਕ ਕੌਣ ਬਾਬਾ ਜੀ? ਮਾਰੋ ਆਵਾਜ਼, ਜਿਹਨਾਂ ਨੇ ਤੁਹਾਨੂੰ ਬੁਲਾਇਆ, ਬੁਲਾਓ।
ਫਿਰ ਇਹ ਇਹ ਮੁੰਡਾ ਆਇਆ, ਜਦੋਂ ਇਹਨੇ ਆਖਿਆ ਕੀ ਗੱਲ ਆ, ਮੈਨੂੰ ਸਾਰੀ ਗੱਲ ਦੱਸੀ। ਮੈਂ ਕਿਹਾ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ। ਫਿਰ ਇਹਨਾਂ ਨੇ ਆਖਿਆ, ਕਹਿੰਦਾ ਐ ਨਹੀਂ ਲੱਗਣ ਲੰਘਣ ਦੇਣਾ, ਮਹਾਰਾਜ ਦੀ ਬੇਅਦਬੀ ਕਰਨ। ਹੁਣ ਅੱਖਾਂ ਦੇ ਸਾਹਮਣੇ ਕਰੀ ਜਾਂਦੇ ਬੇਅਦਬੀ, ਕਿਵੇਂ ਹੋਣ ਦੇ ਦੇਗੇ ਦੱਸੋ ਸਰ?
ਧਿਆਨ ਦਾ
ਉਲਟਾ ਧੱਕੇ ਮਾਰਦੇ। ਜਦੋਂ ਗੱਲ ਮੈਂ ਕਿਹਾ ਗੁਰੂ ਘਰ ਤੋਂ ਬੰਦੇ ਆਈ ਜਾਂਦੇ ਆ, ਮੈਂ ਕਿਹਾ ਸਿੰਘ ਆਈ ਜਾਂਦੇ ਆ।
ਤੁਹਾਡੇ ਪੰਜ ਬਾਬਾ ਜੀ, ਤੁਹਾਡੇ ਪੰਜ ਸਿੰਘ ਨਹੀਂ ਦਿੱਤੇ।
ਆਹ ਵੇ ਖੜੇ ਜੀ, ਕਾ ਖੜਾ ਹੁਣ ਕੋਈ ਰਿਸਕ ਕੇ ਹੁਣ ਕੋਈ ਉਹ ਆ ਜਾਓ, ਹੁਣ ਡਰਦੇ ਕਿਉਂ ਆ?
ਉਲਟਾ ਮਾਰ
ਨਹੀਂ ਮਾਰੋ ਹਾਂ ਆਵਾਜ਼ ਮਾੜੀ ਜੀ।
ਆਹ ਹਾਲ ਹੈ।
ਨਹੀਂ, ਅਸੀਂ ਤੁਹਾਨੂੰ ਕੋਈ ਰੋਕਦੇ ਨਹੀਂ।
ਜੇ ਤਾਂ ਬਾਈ ਸਾਰੇ ਹੀ ਭਾਜਤ ਪਰੇ ਉਹ ਗੱਲ ਇਹਨਾਂ ਦੀ ਤਾਂ।
ਬਾਬਾ ਜੀ ਦੇਖੋ ਦੋ ਤਿੰਨ ਬਾਬਾ ਜੀ ਦੇਖੋ, ਦੋ ਤਿੰਨ ਇਤਰਾਜ਼ ਹੈ। ਇੱਕ ਤਾਂ ਇਹ ਕਿ ਤੁਸੀਂ ਕਿਹੜੀ ਕਿਹੜੇ ਕਾਰਜ ਵਾਸਤੇ ਅਰਦਾਸ ਕੀਤੀ?
ਬਸ ਮੈਨੂੰ
ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ।
ਅਸੀਂ ਇਸੇ ਤੇ ਨਹੀਂ ਬੈਠੇ ਇਕੱਲੇ ਤੇ ਜੀ, ਅਸੀਂ ਇਸ ਗੱਲ ਤੇ
ਮੇਰੀ ਬੇਨਤੀ ਸੁਣੋ, ਤੁਸੀਂ ਗ੍ਰੰਥੀ ਸਿੰਘ ਹੋ, ਤੁਹਾਡਾ ਸਤਿਕਾਰ ਆ, ਪਰ ਤੁਸੀਂ ਅਰਦਾਸ ਕੀਤੀ, ਕਿਹੜੇ ਕਾਰਜ ਦੀ ਕੀਤੀ? ਕਿ ਇਹ ਕੀਤੀ ਵੀ ਨਾਈ ਦੀ ਦੁਕਾਨ ਆ, ਮਹਾਰਾਜ ਵਾਲ ਮੁੰਨਣ ਦਾ
ਨਹੀਂ, ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਸੱਚ ਬੋਲ ਰਹੇ ਹੋ?
ਦੁਕਾਨ ਦੇ ਮੂਹਰਤ ਹਾਂ ਜੀ।
ਪੱਕੀ ਗੱਲ, ਤੁਹਾਨੂੰ ਨਹੀਂ ਪਤਾ ਸੀਗਾ?
ਹਾਂ, ਮੈਨੂੰ ਇਹਦਾ ਦੁਕਾਨ ਦਾ ਪਤਾ ਸੀ।
ਅੱਛਾ, ਦੂਜੀ ਗੱਲ। ਦੂਜੀ ਗੱਲ
ਦੁਕਾਨ ਦਾ ਮੂਰਤ ਕਰਨਾ ਹੈ ਜੋ ਹੋਰ ਗੱਲ ਨਹੀਂ।
ਦੂਜੀ ਗੱਲ,
ਵੀ ਨਵੀਂ ਦੁਕਾਨ ਦਾ ਮੂਰਤ ਕਰਨਾ ਜੇ ਆਹ ਦੇ ਬਾਰਾਂ ਬੋਲਾ ਜਿਹੜੀ ਤੁਸੀਂ ਨਾ ਹੀ ਆਪਾਂ ਇੱਥੇ ਬੜੇ ਆ ਮਾਰ ਕੇ ਸੱਚੇ ਨਾ ਹੀ ਮੈਨੂੰ ਪਤਾ।
ਇਹਨਾਂ ਨੇ ਦੋ ਜਣਿਆਂ ਨੇ ਫੜ
ਤੁਸੀਂ ਆ ਕੇ ਵੇਖ ਕੇ ਨਹੀਂ ਵੇਖਿਆ ਵੀ ਇਹ ਨਾਈ ਦੀ ਦੁਕਾਨ ਆ?
ਵਿੱਚ ਉਵੇਂ ਧੱਕੇ ਬੰਦੇ ਖੜ ਜਾਣੇ ਸੀ।
ਜਦੋਂ ਇਹ ਤੁਸੀਂ ਆਪਣੇ ਕਰਾਉਣੀ ਹੋਵੇ ਜਿਹੜੀ ਆਹ ਗੱਲ ਕੀ ਜੋ ਅਸੀਂ ਇਹਦੇ ਵਿੱਚ ਅਸੀਂ ਬੈਠੇ, ਅਸੀਂ ਇਸ ਕੰਮ ਦੇ ਵਿੱਚ ਮਾਰ ਕੇ
ਆਹੋ ਆਹੋ, ਇੱਥੇ ਹੀ।
ਨਹੀਂ, ਡੇਰਾ ਤਾਂ ਹੈਗਾ ਕੀ
ਬਾਬਾ ਜੀ, ਦੁਕਾਨ ਦੇ ਵਿੱਚ ਸਾਰੇ ਸ਼ੀਸ਼ੇ ਪਏ, ਕੈਂਚੀਆਂ ਪਈਆਂ, ਤੁਹਾਨੂੰ ਦਿਸੀਆਂ ਨਹੀਂ ਉੱਥੇ?
ਉਹ ਜੀ
ਹੋਰ ਕੈਂਚੀਆਂ ਨਾਲ ਕੀ ਕਰਨਾ?
ਨਹੀਂ, ਤੁ- ਤੁਹਾਨੂੰ ਦਕਸ਼ਨਾ ਕਿੰਨੀ ਮਿਲੀ ਉੱਥੋਂ?
ਪੰਜ ਸੌ ਰੁਪਏ।
ਪੰਜ ਸੌ ਰੁਪਏ ਪਿੱਛੇ ਗੁਰੂ ਮਹਾਰਾਜ ਸਰੂਪ ਤੁਸੀਂ ਧੱਕਾ ਕਰ ਰਹੇ ਹੋ?
ਉਹ ਨਹੀਂ ਜੀ, ਧੱਕਾ ਨਹੀਂ ਕਰ ਰਹੇ, ਤੁਸੀਂ ਕਿਉਂ ਐਵੇਂ ਮੈਂ ਨਹੀਂ
ਨਹੀਂ, ਫਿਰ ਇਹ ਤਾਂ ਫਿਰ ਤੁਸੀਂ ਕੱਲ ਨੂੰ ਤੁਸੀਂ ਹੋਰ ਥਾਂ ਤੇ ਲੈ ਜਾਓਗੇ, ਤੁਸੀਂ ਕੰਜਰਖਾਨਾ
ਜਦੋਂ ਮੈਂ ਕਿਹਾ ਜੇ ਇਹੋ ਜਿਹੇ ਕੰਮ ਚੱਲ ਜਾਏਗਾ ਤੇ ਜਦੋਂ ਫੜ ਲਿਓ ਜਦੋਂ ਮਰਜ਼ੀ।
ਬਾਹਰ ਫੋਟੋ ਲੱਗੀ ਆ ਵਾਲ ਮੁੰਨਣ ਦੀ, ਅੰਦਰ ਕੈਂਚੀਆਂ ਪਈਆਂ, ਸਾਰਾ ਕੁਝ ਪਿਆ
ਆ ਬੈਠਾ ਆ ਬਾਈ ਜ਼ਿੰਮੇਦਾਰ ਤੁਸੀਂ ਮੁੰਡੇ ਦਾ ਹੱਥ ਲਓ। ਇਹ ਹੁਣ ਕਿੱਧਰ ਗਏ ਹੁਣ ਤੁਹਾਡੇ ਨਾਲ ਦੇ?
ਮੁਜਰੇ ਖਾਨੇ ਤੇ ਲੈ ਜਾਓ ਫਿਰ ਕੱਲ ਨੂੰ।
ਦੋਦਾ ਸਾਹਿਬ ਤੋਂ, ਦੋਦੇ ਤੋਂ ਲੈ ਕੇ ਆਏ ਆ ਮਹਾਰਾਜ।
ਲੈ ਫਿਰ ਅਗਲੀ ਗੱਲ, ਇੱਕ ਮਿੰਟ, ਇੱਕ ਮਿੰਟ, ਅਗਲੀ ਗੱਲ ਬਾਬਾ ਜੀ, ਇੱਕ ਦੇਖੋ ਦੋ ਤਿੰਨ ਇਤਰਾਜ਼ ਆ। ਇੱਕ ਤਾਂ ਇਹ ਵੀ ਤੁਸੀਂ ਅਰਦਾਸ ਕਾਦੀ ਕੀਤੀ ਨਾਈ ਦੀ ਦੁਕਾਨ 'ਚ। ਦੂਜਾ ਸਾਡਾ ਇਹ ਆ ਵੀ ਆਹ ਤਰੀਕਾ ਕੋਈ ਸਰੂਪ ਲਿਜਾਂਦਾ ਹੈ ਨਹੀਂ, ਛੋਟੇ ਹਾਥੀ 'ਚ ਤਾਂ ਕੋਈ ਸਬਜ਼ੀ ਨਹੀਂ ਵੇਚਦਾ। ਮੈਂ ਮਾਫੀ ਚਾਹੁੰਦਾ, ਸੱਚੇ ਪਾਤਸ਼ਾਹ ਵਾਸਤੇ ਆਹ ਸ਼ਬਦ ਬੋਲ ਰਹੇ ਹਾਂ। ਕਾਰਾਂ ਤੁਸੀਂ ਕਿੰਨੀਆਂ ਕਾਰਾਂ ਖਲੋਤੀਆਂ ਉਹਨਾਂ ਦੀਆਂ, ਕਿੰਨੀਆਂ ਕਾਰਾਂ ਖਲੋਤੀਆਂ ਉਹਨਾਂ ਕੋਲ?
ਮੈਂ ਤਾਂ ਸੋਰੀ ਚਲਾਈ ਨਹੀਂ ਕਰਦਾ ਇਸ ਚੀਜ਼ ਵਿੱਚ। ਅੱਜ ਜਿਹੜੇ ਆਮ ਤੁਸੀਂ ਚੱਕੀ ਫਿਰਦੇ ਹੁੰਦੇ
ਤਰਪਾਲ ਵੀ ਨਹੀਂ ਸਾਈਡ ਦੇ ਉੱਤੇ ਨਹੀਂ ਪਾਈ।
ਜਲੂਸ ਕੱਢਦੇ ਕੀ?
ਬਾਰਿਸ਼ ਦਾ ਲੈ ਕੇ ਆਏ ਹੋ।
ਮੀਂਹ ਕਣੀ ਦਾ ਮੌਸਮ ਹੈ।
ਮੀਂਹ ਹੈ।
ਉਹ ਤਾਂ
ਕੀ ਜਲੂਸ ਕੱਢਦੇ ਕੀ ਤੁਸੀਂ ਮੇਰੇ ਕੀ?
ਨਹੀਂ ਨਹੀਂ, ਜਦੋਂ ਆਪਣੇ ਪਰਕਰਮੇ ਜਦੋਂ ਕਰਦੇ ਆ ਪਿੰਡਾਂ 'ਚ ਜਾਂਦੇ ਆਪਾਂ।
ਅੱਛਾ।
ਉਹ ਤਾਂ ਵੱਖਰੀ ਚੀਜ਼ ਹੈ।
ਗੁਰੂ ਦੀ ਪਰਿਕਰਮਾ ਤੇ ਛੋਟਾ ਹਾਥੀ ਰਲਾਤਾ ਤੁਸੀਂ?
ਨਹੀਂ ਜੀ, ਮੈਂ ਮੈਂ ਗਲਤੀ ਆ ਨਾ ਨਾ ਇਹ ਤਾਂ ਗਲਤੀ ਠੀਕ ਹੈ।
ਤੁਸੀਂ ਉਹ ਆਪਦੇ ਆਪਦੀ ਗਲਤੀ ਨੂੰ ਤੁਸੀਂ ਠੀਕ ਕਹਿ ਰਹੇ ਹੋ।
ਤੁਸੀਂ ਇੱਕ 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 ਮਿੰਟ ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਦੇ ਵਿੱਚ ਆਉਂਦੇ ਸੀ। ਮੰਜੀ ਸਾਹਿਬ ਦੇ ਸਾਡਾ
ਮੈਂ ਮੰਨ ਲਈ ਤੁਹਾਡੀ ਗੱਲ। ਤੁਹਾਡੇ ਤੁਹਾਡੇ ਨਾਲ ਆਉਣ ਵਾਲੇ ਪੰਜ ਸਿੰਘ ਸੀ ਤੁਹਾਡੇ?
ਉਹ ਕਿੱਥੇ ਆ?
ਪੰਜ ਸਿੰਘ ਜਦੋਂ ਮਾੜੀ ਜੀ ਕਿਸੇ ਨੇ ਸਵਾਲ ਕੀਤੇ, ਪੰਜੇ ਹੀ ਭੱਜ ਗਏ, ਤੇ ਤੁਸੀਂ ਤਾਂ ਕੱਲ ਨੂੰ ਚਾਰ ਬੰਦੇ ਪੈ ਗਏ ਗੁਰੂ ਫਿਰ ਕਾਹਦੀ ਹਿਫਾਜ਼ਤ ਕਰਦੇ ਹੋ ਤੁਸੀਂ?
ਤੁਸੀਂ ਸਰੂਪ ਛੱਡ ਕੇ ਭੱਜੋਗੇ?
ਨਹੀਂ ਤੇ ਫਿਰ ਤੁਹਾਡੇ ਤੁਸੀਂ
ਕਿੱਥੇ ਨੇ ਜੀ ਫਿਰ ਬਾਕੀ?
ਬਾਈ, ਗੁਰੂ ਸਾਹਿਬ ਨੂੰ ਛੱਡਿਆ ਗੁਰੂ ਸਾਹਿਬ ਨੂੰ ਛੱਡਿਆ ਜੀ।
ਪੰਜਾਂ ਨੂੰ ਪੰਜ ਹਾਇਰ ਕਰੋ।
ਇਹਨਾਂ ਛੱਡਿਆ।
ਅਸੀਂ ਤਾਂ ਨਹੀਂ ਰੋਕਿਆ ਜੀ।
ਕਹੋ ਉਹਨਾਂ ਨੂੰ।
ਗੱਡੀ ਦੀ ਹਾਲਤ ਵੇਖੋ।
ਚਿੱਕੜ ਗੋਹਾ ਲੱਗਿਆ ਉਸ ਤਰ੍ਹਾਂ ਹੀ।
ਉਹੀ ਤਾਂ ਗੱਲ ਹੈ ਜੀ।
ਗੋਹਾ ਲੱਗਿਆ, ਲੈ ਕਰ ਲੋ ਗੱਲ।
ਕਾਰਾਂ ਬੂਹੇ ਕਾਰਾਂ ਬੂਹੇ ਤੇ ਖਲੋਤੀਆਂ।
ਧੋਤਾ ਵੀ ਨਹੀਂ ਗਾ। ਆ ਲੈ ਆ ਗਏ।
ਉਹ ਆ ਵੇਖੋ, ਆ ਦੇਖੋ ਗੋਹਾ ਲੱਗਾ, ਆ ਦੇਖੋ ਗੋਹਾ ਦੀਦਾ ਨਾ, ਆ ਦੀਦਾ ਨਾ ਵੈਸੇ।
ਤੂੰ ਤਾਂ ਧੋ ਕੇ ਆਏ। ਗਲਤੀ ਹੋ ਗਈ, ਚਲੋ ਨਾ, ਚਲੋ ਜੀ, ਚੱਲ ਉਹ ਜਾ, ਚਲੋ ਜੀ।
ਚਲੋ ਜੀ। ਨਹੀਂ ਨਹੀਂ ਬਾਬਾ ਜੀ,
ਚਲੋ ਗਲਤ ਗਲਤੀ ਹੋ ਗਈ, ਗਲਤੀ
ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ। ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ।
ਛੋਟੇ ਪੰਜ ਜਣੇ ਤਿਆਰ ਹੋ ਜਾਓ ਬਈ।
ਪੰਜ ਜਣੇ ਹੁਣ ਤਿਆਰ ਕਰਨ ਦੇ ਬਾਬਾ ਜੀ।
ਮੁੰਡੇ ਪੰਜ ਜਣੇ ਤਿਆਰ ਹੋ ਜਾਓ।
ਆਹ ਦੇਖੋ ਟਾਇਰ ਸਿਰ ਤੇ ਰੱਖਿਆ ਜੀ, ਕਰ ਲੋ ਗੱਲ।
ਹੋਰ ਜੀ ਫਿਰ ਖਾਲਸਾ ਫਤਿਹ ਜੀ।
ਟਾਇਰ ਉੱਤੇ ਰੱਖਿਆ।
ਬਾਬਾ ਜੀ ਕਿੱਥੋਂ ਲੈ ਕੇ ਆਏ?
ਉੱਤੇ ਟਾਇਰ ਰੱਖਿਆ ਜੀ, ਇੱਧਰ ਦੇਖੋ ਜੀ ਮਹਾਰਾਜ।
ਆ ਵਿੱਚ ਗੋਹਾ ਲੱਗਾ ਜੀ।
ਆਹ ਗੋਹਾ ਲੱਗਿਆ ਜੀ।
ਵਿੱਚ ਵੀ ਲੱਗਿਆ ਜੀ, ਵਿੱਚ ਵੀ, ਪਿੱਛੇ ਵੀ।
ਗੋਹਾ ਲੱਗਿਆ, ਅੰਦਰ ਗੋਹਾ ਲੱਗਿਆ ਸਾਰਾ। ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਏ ਤੇ ਸਲੂਨ ਦਾ ਪ੍ਰਕਾਸ਼ ਕਰ ਰਹੇ ਨੇ।
ਕਿੱਥੋਂ ਲੈ ਕੇ ਆਂਦਾ ਜੀ?
ਆਹ ਦੁਕਾਨ ਤੋਂ।
ਕਿੰਨਾਂ ਨੇ ਤੁਹਾਨੂੰ ਆਖਿਆ ਲੈ ਕੇ ਆਉਣ ਨੂੰ? ਕਿਹੜੇ ਆ
ਉਹ ਉੱਥੇ ਆ ਜੀ, ਉਹ ਖੜੇ ਉਹ ਮਾਲਕ ਉੱਥੇ ਜਿਹੜੇ ਦੁਕਾਨ ਵਾਲੇ ਆ।
ਦੋਦੇ ਤੋਂ ਲੈ ਕੇ ਆਂਦਾ, ਦੋਦੇ ਪਿੰਡ ਤੋਂ। ਤੇ ਤੁਹਾਨੂੰ ਆਪਣੀ ਮਰਿਆਦਾ ਨਹੀਂ ਪਤਾ ਕੀ ਆ? ਪੰਜ ਪਿਆਰੇ ਕਿੱਥੇ ਤੁਹਾਡੇ ਨਾਲ? ਇੱਥੇ ਕੋਈ ਵੀ ਨਹੀਂ ਖੜੇਗਾ ਤੁਹਾਡੇ ਨਾਲ ਸਿੰਘ। ਤੁਸੀਂ
ਗੱਡੀ
ਮਹਾਰਾਜ ਮਹਾਰਾਜ ਦਾ ਕਰੀਏ ਜੀ ਆਪਾਂ, ਮਹਾਰਾਜ ਨੂੰ ਛੱਡ ਕੇ ਆਈਏ।
ਨਹੀਂ ਮਹਾਰਾਜ ਤੇ ਛੱਡਿਓ ਚਲੋ।
ਇੱਕ ਤਾਂ ਆਪਾਂ ਮਰਿਆਦਾ ਜੀ।
ਹਾਂ ਨਹੀਂ ਨਹੀਂ, ਉਹ ਤਾਂ ਤੁਸੀਂ ਨਿਭਾਓ, ਪਰ ਤੁਸੀਂ ਆ ਆ ਦੇਖਿਓ ਵੀ ਇਹਨਾਂ ਦੀ ਮਰਿਆਦਾ ਦੇਖ ਲਓ। ਪਹਿਲੀ ਗੱਲ ਤਾਂ ਆ ਸਾਰਾ ਕੁਝ ਜਿਹਦੇ ਤੇ ਲੈ ਕੇ ਆਏ, ਉੱਤੋਂ ਬਾਰਿਸ਼ ਦਾ ਮੌਸਮ ਆ, ਉਹ ਚੀਜ਼ ਵੇਖ ਲਓ, ਤੇ ਸਲੂਨ ਦਾ ਮਹੂਰਤ ਕਰਨ ਲਈ ਲੈ ਕੇ ਆਏ ਨੇ।
ਨਹੀਂ, ਸਾਡੇ ਕੋਲ ਨਾਲ ਦੀ ਨਾਲ ਗੱਲ ਪਹੁੰਚੀ ਹੈ ਜੀ, ਅਸੀਂ ਦੋ ਮਿੰਟਾਂ 'ਚ ਹੀ ਪਹੁੰਚ ਗਿਆ।
ਹਾਂ।
ਜਦੋਂ ਸਾਡੇ ਤੱਕ ਇਹ ਗੱਲ ਪਹੁੰਚੀ ਹੈ।
ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਜਾਇਜ਼? ਕੀ ਇਹ ਮਾਰੇ-
ਬਹੁਤ ਹੀ ਜ਼ਿਆਦਾ ਨਜਾਇਜ਼ ਹੈ ਜੀ। ਅਸੀਂ ਇਹ ਗੱਲ ਦੀ
ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਕੋਲ। ਪੁੱਛੋ ਇਹਨਾਂ ਨੂੰ ਮਾੜੇ, ਪੁੱਛੋ ਮਾੜੇ, ਆ ਜਾਓ ਮਾੜੇ ਜਿਹਾ।
ਜੀ ਅਸੀਂ।
ਇਹਨਾਂ ਨੂੰ ਇੱਕ ਲੈ ਕੇ ਜਾਓ ਗੁਰੂ ਦਾ ਪ੍ਰਕਾਸ਼।
ਜੀ ਕਾਰ ਦੇ ਵਿੱਚ ਨਾ ਮੰਜੀ ਸਾਹਿਬ ਨੇ ਕਹਿੰਦੇ ਆ
ਪੁੱਛੋ ਇਹਨਾਂ ਨੂੰ ਮਾੜੇ।
ਬਾਬਾ ਜੀ ਦੱਸੋ ਤੁਸੀਂ, ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਆਉਣ?
ਆਪਾਂ ਪਸ਼ੂ ਨਹੀਂ ਲਿਆਉਂਦੇ ਹੁੰਦੇ ਉਹ ਟੈਂਪੂ ਚ, ਉਵੇਂ ਰੱਖੀ ਬੈਠਾ, ਮੈਂ ਛੱਤਰ ਲਾਇਆ।
ਕਿੱਥੇ ਖੜੇ ਬਾਬਾ ਜੀ? ਮੈਨੂੰ ਵੀਹ ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ, ਪ- ਪੰਜ ਬੰਦੇ ਨਹੀਂ ਆਏ ਰੋਏ।
ਮਹਾਰਾਜ ਤਾਬਿਓ ਨਾਲ ਉੱਠਿਆ ਜੇ।
ਆਪਾਂ ਇਸ ਤਰ੍ਹਾਂ ਦੀ
ਬੈਠ ਕੇ ਗੱਲ ਕਰ ਲਓ ਮਹਾਰਾਜ, ਤਾਬਿਓ ਬੈਠੋ ਤੁਸੀਂ।
ਆ ਗੋਇਆ ਲੱਗਾ ਇਹਦੇ ਵਿੱਚ।
ਉਹ ਛੋਟੇ
ਤੁਸੀਂ ਦੇਖੋ ਕਿ ਕੀ ਅਸੀਂ ਕਿੰਨੀ ਕੁ ਕਦਰ ਕਰ ਰਹੇ ਹਾਂ। ਬਾਬਾ ਜੀ ਤੁਸੀਂ ਆਪ ਦੇਖੋ ਕਿੰਨੀ ਕਦਰ ਹੋ ਰਹੀ ਹੈ ਮਹਾਰਾਜ ਦੀ।
ਇਹਨੂੰ ਹੁਣ ਕਦੇ ਇਹਨੇ ਉੱਠ ਕੇ ਬਾਹਰ ਆ ਜਾਣਾ, ਇਹਨੇ ਥੋੜੀ ਵੇਖਣਾ ਮਹਾਰਾਜ ਸਰੂਪ ਆ।
ਤੁਸੀਂ ਅੱਗੇ ਨਾਲ ਤੇ ਸੇਵਾ ਨਿਭਾਓ ਤੇ ਇਹਨਾਂ ਨੂੰ ਦੂਜੀ ਦਿਓ। ਤੁਸੀਂ ਹੋਵੋ ਮਹਾਰਾਜ, ਕਰੋ ਕਿਰਪਾ।
ਕਰਨ ਵਾਲੀ ਗੱਲ ਹੈ, ਉਹਨਾਂ ਪਾਸੇ।
ਤੁਸੀਂ ਹੱਥ ਉੱਚੇ ਕਰ ਲਓ, ਹੱਥ ਉੱਚੇ ਕਰ ਲਓ।
ਦੋਦਿਓ ਲਿਆਇਆ, ਦੋਦਿਓ।
ਮੈਨੂੰ ਧੱਕੇ ਮਾਰ
ਬਾਬਾ ਜੀ ਗਲਤੀ ਇੱਕ ਨਹੀਂ ਵੀ ਅੱਛਾ ਇਹ ਮੁੰਡੇ ਨੇ ਰੋਕਣਾ ਚਾਹੇ ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਨਹੀਂ, ਇਹ ਤਾਂ ਫਿਰ ਮਾੜੀ ਗੱਲ
ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਮੈਂ ਕਿਹਾ ਬਹੁਤ ਗਲਤੀ ਠੀਕ ਹੈ। ਹਾਂ, ਇਹ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਗਏ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦਾ।
ਕੀਤਾ- ਕੀਤਾ ਫੋਨ ਜੀ ਉਹਨਾਂ ਨੂੰ?
ਕਰਤਾ ਦੋਦੇ ਕਰਤਾ।
ਉਹ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ?
ਨਹੀਂ ਨਹੀਂ, ਉਹਨਾਂ ਨੂੰ ਨਹੀਂ ਪਤਾ।
ਜਿਹੜੇ ਕੁੱਟਣ ਨੂੰ ਆਏ ਜੋ
ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘੇ ਉਹ
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਨਹੀਂ ਨਹੀਂ, ਦੋਦੇ ਜਿਹੜੀ ਕਮੇਟੀ ਆ ਤੁਹਾਡੀ ਹੈ ਕੌਣੀ ਦਾ ਕਿ ਦੋਦੇ ਦਾ?
ਹੈਲੋ।
ਪਹਿਲਾਂ ਤਾਂ ਦੋਦਾ ਕਹੀ ਗਿਆ। ਨਹੀਂ ਨਹੀਂ, ਆਹ ਤਾਂ ਗੱਲ
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ।
ਦੋਦਾ ਕਿਹਾ।
ਪਹਿਲਾਂ ਤੁਸੀਂ ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤਾਂ ਮੈਨੂੰ ਦ- ਦੋਦਾ ਕਿਹਾ ਬਾਬਾ ਧਿਆਨ ਦਾਸ ਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ। ਨਹੀਂ, ਹੁਣ ਕੌਣੀਓ ਆ ਕਿ ਦੋਦਿਓ?
ਕੌਣੀ ਚੋਂ ਇਹ ਦੋਦਾ ਕੌਣੀ ਦੇ ਬਾਈ, ਦੋਦਾ ਕੌਣੀ ਬਾਈ ਦੇ
ਬਾਈ, ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਕੌਣੀ ਜੀ ਮਹਾਰਾਜ, ਕੌਣੀ ਦੋਦਾ।
ਮੈਂ ਕੌਣੀ ਲਾ ਦੇਣਾ ਫੋਨ।
ਨਹੀਂ, ਤੁਸੀਂ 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 ਇਹਦੀ ਸੇਵਾ ਨਿਭਾਓ।
ਦੱਸ ਦੇ।
ਪਹਿਲਾਂ ਸਰੂਪ ਲੈ ਕੇ ਜਾਓ, ਨੂੰ ਸੱਦੋ ਉੱਥੇ।
ਮੈਂ ਵੀਡੀਓ ਕਾਲ
ਗੱਡੀ ਲਿਆਓ ਨੇੜੇ ਜੀ, ਡਰਾਈਵਰ ਨੂੰ ਕਰੋ।
ਆਏ ਖਾਨ ਗਾਲ ਗਏ ਫਿਰ ਜੀ।
ਤੁਸੀਂ ਐਂ ਕਰੋ, ਐ ਯੂਰੀ 'ਚ ਬੈਠੇ ਹੋ ਇੱਥੇ ਨਾ ਸਿੰਘ ਦੇ।
ਉਹ ਵੀਰੇ, ਬੈਕ ਕਰ ਗੱਡੀ ਯਾਰ।
ਆਪਣੇ ਸਾਰਿਆਂ ਦੇ ਚੱਪਲਾਂ ਪਾਈਆਂ ਨਾ, ਆਪਾਂ ਪਛਾਣ।
ਨਹੀਂ ਨਹੀਂ, ਕੋਈ ਨਹੀਂ। ਹਾਂ। ਇਹ ਤੀਹ ਫੁੱਟੀ ਰੋਡ ਵੱਜਦਾ ਜੀ, ਇਹ ਆਈਲਟਸ ਵਾਲਾ ਰੋਡ ਆ ਮੁਕਤਸਰ ਸਾਹਿਬ। ਇੱਥੇ ਇਹ ਸਥਿਤੀ ਬਣੀ ਆ ਕਿ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਏ, ਇੱਥੇ ਕੋਈ ਸਲੂਨ ਖੁੱਲਿਆ, ਪਤਾ ਨਹੀਂ ਉਹ ਵਾਲ ਕੱਟਣ ਵਾਲਾ ਸਿਸਟਮ ਹੁੰਦਾ, ਉੱਥੇ ਲਿਆ ਕੇ ਇਹ ਕੋਈ
ਮੁੰਡੇ ਸਾਥ
ਮਹਾਰਾਜ ਦਾ ਪ੍ਰਕਾਸ਼ ਇਹਨਾਂ ਨੇ ਲਿਆ ਕੇ ਉੱਥੇ ਪ੍ਰਕਾਸ਼ ਕੀਤਾ। ਪ੍ਰਕਾਸ਼ ਕਿਸ ਲਈ ਕੀਤਾ? ਅਰਦਾਸ ਬੇਨਤੀ ਕੀ ਕੀਤੀ? ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਅਸੀਂ ਮੰਗਦੇ ਰਹਿੰਦੇ ਹਾਂ ਅਰਦਾਸ ਬੇਨਤੀ ਦੇ ਵਿੱਚ। ਤੇ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ 'ਚ ਅਸੀਂ ਵਾਧਾ ਇਸ ਕਰਕੇ ਮੰਗਿਆ ਕਿ ਬਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਤਲਬ ਸੋਹਣਾ ਕੰਮ ਹੋ ਜੇ। ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ।